ਧੋਣ ਵਾਲੀ ਇਹ ਹੋਈ ਪਈ ਹੈ, ਸਾਰੀ ਸਾਫ਼ ਕਰਨ ਵਾਲੀ ਹੈ।
ਕਿੱਥੇ ਹੱਥ ਕਰੋਲੇ ਜੇ ਮਾਰੀ ਜਾਂਦੇ, ਲੜਾ ਨਾ ਲਿਓ ਕੁਛ।
ਕਿਰਲੀ ਆ ਗਈ ਇਹਦੇ ਚ, ਪਾਣੀ ਇਹ ਤਾਂ ਕੱਢਤਾ ਸੀਗਾ ਤੇ ਥੱਲੇ ਰੇਤਾ ਕਿੰਨਾ ਜੰਮਿਆ ਪਿਆ।
ਹਾਂ, ਇਹਨਾਂ ਨੇ ਢੱਕਿਆ ਨਹੀਂ ਹੈਗਾ, ਤਾਂ ਕਰਕੇ ਵੜ ਗਈ ਹੋਊਗੀ ਕਿਰਲੀ।
ਤੇ ਢੱਕੂ ਕੌਣ ਇਹਨੂੰ ਹੁਣ?
ਉਹ ਨਿਕਲ ਗਿਆ ਉਹ ਦਿਮਾਗ ਚੋਂ। ਸੱਚ ਮਾਮੀ ਦਾ ਫੋਨ ਆਇਆ ਸੀ ਰਣਜੀਤ ਕੌਰ ਦਾ, ਤੇ ਉਹ ਜਾ ਕੇ ਆਈ ਸੀਗੀ ਭੈਣ ਕੋਲ।
ਹਾਂ। ਅੱਛਾ, ਕੀ ਕਹਿੰਦੇ?
ਹਾਂ, ਤੇ ਕਹਿੰਦੀ ਮੈਂ ਸਾਰੀ ਗੱਲ ਤੁਹਾਨੂੰ ਆ ਕੇ ਦੱਸੂਗੀ, ਤੇ ਮੈਂ ਪਿੰਡ ਤਾਂ ਦੱਸਤਾ ਸੀਗਾ ਆਪਣਾ, ਤੇ ਤੁਸੀਂ ਨਾ ਅੱਡੇ ਤੋਂ ਲੈ ਕੇ ਆਉਣਾ ਮਾਮੀ ਨੂੰ ਚੰਗਾ, ਬਸ ਉਹ ਪਹੁੰਚਣ ਵਾਲੇ ਹੀ ਸੀਗੇ, ਹੁਣ ਇੱਥੇ ਆ ਕੇ ਬਹਿ ਕੇ ਗੱਲ ਕਰਨਗੇ ਆਪਣੇ ਨਾਲ।
ਹਾਂ, ਚੱਲ ਕੋਈ ਗੱਲ ਨਹੀਂ। ਤੇ ਕੋਈ ਹੈਗਾ ਘਰੇ ਸਮਾਨ ਸਮੂਨ, ਕੋਈ ਚਾਹ ਪਾਣੀ ਦੇ ਨਾਲ ਤੁਹਾਨੂੰ?
ਸਾਰਾ ਕੁਛ ਹੈਗਾ, ਉਹ ਤਾਂ ਫਿਕਰ ਨਾ ਕਰੋ।
ਹਾਂ,
ਹੁਣ ਮੈਨੂੰ ਤਾਂ ਐਂ ਡਰ ਲੱਗੀ ਜਾਂਦਾ, ਜੇ ਹਿਸਾਬ ਨਾਲ ਮਾਸੀ ਮਾਮੀ ਬੋਲੀ ਜਾਂਦੀ ਸੀ ਨਾ, ਮੈਨੂੰ ਡਰ ਜਿਹਾ ਲੱਗੀ ਜਾਂਦਾ ਜਿਵੇਂ ਕੋਈ ਗੱਲ ਹੋਈ ਹੁੰਦੀ ਆ।
ਉਹ ਕੁਛ ਨਹੀਂ ਹੁੰਦਾ, ਪਹਿਲੇ ਨਾ ਡਰਿਆ ਕਰੋ, ਕੀ ਪਤਾ ਕੋਈ ਵਧੀਆ ਨਿਊਜ਼ ਲੈ ਕੇ ਆਈ ਹੋਵੇ। ਹੈ,
ਕੀ ਪਤਾ ਹੁਣ ਉੱਥੇ ਜਾ ਕੇ ਪਤਾ, ਜਦੋਂ ਆਊਗੀ ਉਦੋਂ ਪਤਾ ਲੱਗੂਗਾ।
ਚੱਲ ਕੋਈ ਨਾ, ਫਿਕਰ ਨਾ ਕਰ ਤੂੰ, ਐ ਕਰ ਚਾਹ ਧਰ, ਤੇ ਹੁਣੀ ਆਉਂਦੀ ਹੈ ਕਿ ਥੋੜਾ ਟਾਈਮ ਲੱਗੂਗਾ?
ਨਾ ਨਾ, ਬਸ ਕਹਿੰਦੀ ਸੀ ਤਾਂ 5-10 ਮਿੰਟ ਤੱਕ ਕਹਿੰਦੀ ਅੱਡੇ ਤੱਕ ਪਹੁੰਚ ਜੂੰਗੀ, ਤੁਸੀਂ ਅੱਡੇ ਤੋਂ ਲਿਆਓ ਜਾ ਕੇ ਮਾਮੀ ਨੂੰ।
ਹਾਂ, ਚੱਲ ਮੈਂ ਜਾਣਾ ਫਿਰ।
ਫਿਰ ਉਹਨੂੰ ਘਰ ਦਾ ਨਹੀਂ ਪਤਾ ਹੋਣਾ ਨਾ।
ਹਾਂ, ਕੋਈ ਗੱਲ ਨਹੀਂ, ਮੈਂ ਲੈ ਆਉਣਾਗਾ, ਤੇ ਤੂੰ ਚਾਹ ਧਰ ਲੈ।
ਹਾਂ, ਚਾਹ ਮੈਂ ਧਰ ਲੈਣੀ।
ਹੈਂ, ਨਹੀਂ ਫਿਰ ਉਹ ਸ਼ਿਕੰਜਵੀ ਜਿਹੀ ਵਾਲਾ ਪਾਣੀ ਬਣਾ ਲਾ।
ਠੀਕ ਹੈ ਜੀ।
ਵੇ ਇਸੇ ਨਾਲ ਮੱਥਾ ਮਾਰੀ ਜਾਵੇਂਗਾ, ਛੱਡ ਦੇ ਪਰੇ।
ਛੱਡੂੰਗਾ ਇਹਨੂੰ, ਵੇਚਦਾ ਕਬਾੜ ਕੇ ਇਹਨੂੰ, ਗਲੀ ਜਾਂਦੀ ਇੱਥੇ ਖੜੀ, ਕੀ ਕਰਾਉਣਾ ਇਹ ਤੋਂ।
ਸਮਾਰ ਕੇ ਖੜ ਕੇ ਗੱਲ ਸੁਣ ਲੈ ਤਾਂ ਖੜਕਾ ਨਾ ਕਰ।
ਹਾਂ,
ਆਪਣੀ ਤਾਂ ਕਿਸਮਤ ਜਾਗ ਗਈ।
ਕਿਉਂ, ਕੀ ਹੋ ਗਿਆ ਇਹ ਜਿਹਾ?
ਆਖੇ ਕੀ ਹੋ ਗਿਆ ਇਹ ਜਿਹਾ?
ਹੂੰ
ਬੇ ਸਾਰਾ ਕੁਛ ਹੀ ਲੱਭ ਗਿਆ, ਮਨੀ ਹੱਥ ਲੱਗ ਗਈ ਮਨੀ। ਵੀ ਜਿਹਨੂੰ ਕਹਿ ਦੇਣਾ ਚੱਜ ਦੀ ਨਹੀਂ ਲਿਆਈ, ਫਲਾਨਾ ਨਹੀਂ, ਹੁਣ ਕਿਹਾ ਕਰੇਗਾ ਮਾਂ ਠੀਕ ਹੈ, ਨੂੰਹ ਤਾਂ ਤੂੰ ਹੀ ਲੈ ਕੇ ਆਈ ਆ ਭਾਗਾਂ ਵਾਲੀ।
ਹੂੰ ਖੁੱਲ ਕੇ ਗੱਲ ਦੱਸ ਦੇ, ਕੀ ਹੋ ਗਿਆ? ਦਿਮਾਗ ਤਾਂ ਸਹੀ ਹੈ ਬੇਬੇ ਤੇਰਾ, ਗਰਮੀ ਨਾਲ ਖਰਾਬ ਤਾਂ ਨਹੀਂ ਹੋ ਗਿਆ?
ਵੀ ਗਰਮੀ ਨੇ ਦਿਮਾਗ ਨਹੀਂ ਖਰਾਬ ਕਰਿਆ, ਖੁਸ਼ੀ ਹੋਈ ਇੰਨੀ ਹੋਈ ਪਈ ਆ।
ਹੂੰ।
ਹੁਣ ਐਂ ਜੇ ਲੱਗਦਾ ਵੀ ਕਿਹੜੇ ਸਿਰੇ ਤੋਂ ਗੱਲ ਸੁਣਾਵਾਂ, ਇੱਧਰੋਂ ਕਿ ਉੱਧਰੋਂ, ਕਿ ਭੜਕ ਦਨੇ ਕਹਿੰਦਾ ਵੀ ਆਪਾਂ ਅਮੀਰ ਬਣ ਗਏ।
ਬਸ ਜਿੱਥੋਂ ਆਪਾਂ ਨੂੰ ਆਈ ਪੈਸਾ ਆਊ ਉੱਥੋਂ ਸੁਣਾ ਦੇ। ਅਮੀਰ ਬਣ ਗਏ ਕਿਵੇਂ?
ਹਾਂ, ਆਪਣੀ ਬਹੂ ਨੂੰ ਜ਼ਮੀਨ ਆਉਂਦੀ ਆ ਪੇਕਿਆਂ ਤੋਂ।
ਹੂੰ।
ਮੈਂ ਗੱਲਾਂ ਸੁਣੀਆਂ ਨੇ, ਦੋਨੇ ਮਾਮੀ ਭਾਣਜੀ ਗੱਲਾਂ ਕਰਦੀਆਂ ਸੀ।
ਸਹੁੰ ਖਾ ਮੇਰੀ।
ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਪਤਾ
ਉਹ ਕਈ ਵਾਰੀ ਊਂ ਆਹ ਉਮਰ ਦੇ ਵਿੱਚ ਦਿਮਾਗ ਖਰਾਬ ਹੋ ਜਾਂਦਾ ਹੁੰਦਾ।
ਨਾ। ਮੈਂ ਵੀ ਭਾਣਜੀ ਕਹਿ ਗਈ, ਉਹ ਖੁਸ਼ੀ ਨਾਲ ਦਿਮਾਗ ਕੇ ਹੱਲੇ ਪਿਆ। ਦੋਤੀ ਮਾਮੀ ਦੋਤੀ ਗੱਲਾਂ ਕਰਦੀਆਂ ਸੀ।
ਹੂੰ ਹੂੰ ਹੂੰ।
ਮਾਮੀ ਐ ਕਹੀ ਜਾਂਦੀ ਸੀ, ਉਹ ਤੇਰੇ ਮਾਂ ਪਿਓ ਨਹੀਂ ਆਏ ਸੀ ਭੈਣ ਭਾਈ?
ਹਾਂ,
ਕਹਿੰਦੀ ਉਹ ਤੇਰੇ ਨਾਲੋਂ ਹਿੱਸਾ ਕਰਾਉਣ ਨੂੰ ਫਿਰਦੇ ਨੇ ਤੀਜਾ।
ਆ ਜਾ।
ਹਾਂ, ਕਹਿੰਦੀ ਉਹਨੂੰ ਇਹ ਤਾਂ ਪੁੱਠੀਆਂ ਉਂਗਲਾਂ ਲਾਉਂਦੀ ਸੀ ਉਹਦੀ ਮਾਮੀ ਤਾਂ।
ਹੂੰ।
ਕਹਿੰਦੀ ਤੂੰ ਨਰਕ ਚੋਂ ਨਿਕਲ ਜਾਏਗੀ, ਇਹ ਨਸ਼ੇ ਕਰਦਾ, ਦਿਨ ਰਾਤ ਡਿੱਗਦਾ ਫਿਰਦਾ ਰਹਿੰਦਾ, ਇਹ ਉਹ ਬਾਹਲੀਆਂ ਗੱਲਾਂ ਕਰਦੀ ਸੀ।
ਆ ਜਿਹੜੀ ਆਈ ਬੈਠੀ ਸੀ ਵੀ ਉਹ ਨਾਲ ਚੱਲ ਸਾਡੇ।
ਆਹੋ, ਮੈਂ ਨਾਲ ਕਾਨੂੰਨ ਨੂੰ ਐਂ ਕਹਿੰਦੀ ਸੀ ਵੀ ਤੇਰੇ ਨਾਲ ਜ਼ਮੀਨ ਹੋ ਜੂਗੀ, ਤੂੰ ਇੱਥੋਂ ਨਰਕ ਚੋਂ ਨਿਕਲ ਜਾਏਂਗੀ, ਪਰ ਇਹਨਾਂ ਨੂੰ ਐਂ ਕਹਿੰਦੀ ਉਹ ਵੀ ਛੱਡ ਕੇ ਵਗ ਜੀ ਵੀ ਤੈਨੂੰ ਕਿਤੇ ਹੋਰ ਵਿਆਹ ਦੇਣਗੇ।
ਹਾਂ।
ਤੂੰ ਹੁਣ ਨਾ ਬੰਦਾ ਬਣ ਕੇ ਰਹਿ, ਹੁਣ ਡੰਗਰਾਂ ਵਾਲੇ ਕੰਮ ਨਾ ਕਰੀ, ਹੁਣ ਦਾਰੂ ਪੀਣੀ ਦੇ ਛੱਡ।
ਹੂੰ
ਕੀ ਪਤਾ ਜ਼ਮੀਨ ਕਿੰਨੀ ਆਊਗੀ ਇਹਦੇ ਹਿੱਸੇ। ਜੇ ਜ਼ਮੀਨ ਇਹਦੇ ਨਾਲ ਕਰਾਤੀ ਤੈਨੂੰ ਬੜਿਆ ਤੜਿਆ ਕੇ ਰੱਖਣੀ ਪਊਗੀ ਪੁੱਤ।
ਹੂੰ
ਪਹਿਲਾਂ ਤਾਂ ਆਪਾਂ ਰੋਹ ਮਾਰਦੇ ਸੀ, ਹੁਣ ਰੋਹ ਚੱਲਣਾ ਪਊਗਾ।
ਹੂੰ ਹੂੰ
ਆਪਾਂ ਤਾਂ ਸਾਰੀ ਉਮਰ ਨਹੀਂ ਉਨੀ ਬੈ ਲੈ ਸਕਦੇ।
ਹੂੰ ਆਪਾਂ ਤਾਂ ਮੰਜਾ ਨਹੀਂ ਲੈ ਸਕਦੇ, ਟੁੱਟੇ ਪਏ ਆ, ਮਸ਼ੀਨ ਗਲੀ ਜਾਂਦੀ ਆ। ਮੈਨੂੰ ਤਾਂ ਇਹਨੂੰ ਵੇਚ ਕੇ ਦਾਰੂ ਪੀਵਾਂਗੇ। ਤੂੰ ਤਾਂ ਚੱਲ ਗੱਲ ਹੀ ਵਧੀਆ ਸੁਣਾਤੀ।
ਹੁਣ ਮੈਂ ਤੇਰੇ ਥੱਪੜ ਮਾਰੂ ਆ ਕੇ ਜੇ ਕਦੇ ਦਾਰੂ ਦਾ ਨਾਂ ਲਿਆ।
ਹਾਂ, ਦਾਰੂ ਹੁਣ ਮੈਂ ਪੀਣਾ ਤਾਂ ਹੈਗਾ, ਲੁੱਕ ਕੇ ਪੀ ਲੈਂਦਾ ਮੈਂ, ਉਹਨੂੰ ਵੀ ਮਿੱਠੀਆਂ ਮੁੱਠੀਆਂ ਮਾਰਦਾ।
ਪੀਆ ਨਾ ਕਰ, ਛੱਡ ਦੇ, ਸਿਆਣਾ ਬਣ ਜਾ।
ਹਾਂ, ਹੁਣ ਤਾਂ ਛੱਡ ਦੂੰ ਬੇਬੇ, ਮੈਨੂੰ ਪਤਾ ਦੋ ਛਿੱਲੜ ਆਉਣਗੇ ਹੱਥ 'ਚ। ਇਹ ਤਾਂ ਬੜੀ ਖੁਸ਼ੀ ਦੀ ਗੱਲ ਆ ਗਈ।
ਖੁਸ਼ੀ ਦੀ ਗੱਲ ਹੈ, ਗੁਆਂਢੀ ਦੇਖੀ ਸਿਆ ਕਿਵੇਂ ਮੱਚਣਗੇ ਵੀ ਰਾਤੋਂ ਰਾਤ ਇਹ ਅਮੀਰ ਕਿਵੇਂ ਹੋ ਗਏ।
ਹੂੰ,
ਫੇਰ ਕਿਹਾ ਕਰਨਗੇ, ਹਾਂ ਸਹੀ ਹੈ ਗੱਲ।
ਤੇ ਹੋਰ। ਹਾਂ, ਸੋਨੇ ਦੀ ਚੈਨ ਤਾਂ ਕਰਾ ਦੇਂਗੀ ਮੈਨੂੰ?
ਬੇ ਭਾਵੇਂ ਸਾਰੇ ਤੇ ਪੋਲਰਾ ਚੜਾ ਲਈ।
ਹਾਂ, ਲੋਟ ਆ ਗਿਆ ਲੋਟ ਹਨਾ।
ਸਿਉਂ ਚੈਨ ਦੀ ਕੀ ਗੱਲ ਕਰਦਾ?
ਤੂੰ ਮੈਨੂੰ ਕਹਿੰਦੀ ਸੀ ਨਾ ਬੇਬੇ ਵੀ ਤੇਰੇ ਕੋਲੇ ਪੈਸੇ ਸਾਰੀ ਉਮਰ ਦਾਰੂ ਪੀਣ ਨੂੰ ਕਿੱਥੋਂ ਆਉਣਗੇ। ਮੈਂ ਕਿਹਾ ਸੀ ਨਾ ਹੁੰਦਾ ਅਮਲੀ ਬੰਦੇ ਦਾ ਰੱਬ ਹੀ ਹੁੰਦਾ। ਦੇਖਿਆ ਸੁਣੀ ਨਾ ਨੇੜੋਂ ਹੋ ਕੇ ਜਮਾਂ ਹੀ ਖਬਰ ਆ ਉਹਦੇ ਕੁਛ ਹੋਰ ਗਾਗਰ ਮੰਗ ਲੈਂਦਾ ਵੀ ਸਾਡੇ ਘਰੋਂ ਨਿਕਲਿਆ ਆਵੇ ਸੋਨੇ ਦੀ, ਉਹ ਵੀ ਨਿਕਲਿਆ ਆਉਂਦੀ ਉਹਦੇ ਤਾਂ।
ਤੇਰੀ ਤਾਂ ਉਹ ਗੱਲ ਆ, ਹੁਣ ਤੈਨੂੰ ਕਹਾਂ ਕਿ ਨਾ ਕਹਾਂ, ਬਸ ਤੇਰੀ ਛੋਟੀ ਸੋਚ ਆ।
ਕੀ ਗੱਲ? ਹੂੰ, ਛੋਟੀ ਕਿਉਂ? ਗਾਗਰ ਛੋਟੀ ਸੋਚ ਆ।
ਗਾਗਰ ਨਹੀਂ, ਦਾਰੂ ਪੀਆ ਕਰੂੰਗਾ।
ਹੂੰ ਹੂੰ,
ਤੇ ਦਾਰੂ ਤੇ ਜਾ ਕੇ ਕਿਉਂ ਖੜਦੇ ਨੇ? ਤੂੰ ਐਂ ਕਿਉਂ ਨਹੀਂ ਕਹਿੰਦਾ ਮੈਂ ਦਾਰੂ ਪੀ ਕੇ ਸੋਹਣਾ ਸਰਦਾਰ ਬਣੂੰਗਾ, ਸਰਦਾਰਾਂ ਵਾਲੀ ਜ਼ਿੰਦਗੀ ਜਿਊਂਗਾ? ਐਂ ਕਿਉਂ ਨਹੀਂ ਕਹਿੰਦਾ ਪੁੱਤ? ਕਦੇ ਕਹਿ ਦੇ ਝੁਲਸ ਲਈ ਅੱਗ।
ਫੀਮ ਖਾ ਲਿਆ ਕਰੂੰ। ਹੂੰ,
ਛੱਡਣ ਦਾ ਨਾਂ ਕਹਿੰਦੀ ਆ, ਲੈ ਲੈ ਨਸ਼ਾ ਛੱਡਣ ਦਾ।
ਚੱਲ ਛੱਡ ਦੇ ਇਹ ਤਾਂ, ਚੱਲ ਮੈਂ ਗੱਲ ਮੰਨ ਗਿਆ, ਇਹ ਪਰਮਾਤਮਾ ਬਹੁਤ ਦੇਤਾ ਤੂੰ, ਅਸੀਂ ਤਾਂ ਜਮਾਂ ਭੁੱਖੇ ਮਰਦੇ ਸੀ, ਸੁਣ ਲੈ ਸਾਡੀ। ਆਏਂ ਆ ਵੀ ਸਾਡੇ ਹੱਥੋਂ ਜਾਵੇ ਨਾ ਕੁਛ, ਤੇ ਉਹਦੇ ਇਸ ਖਾਤਰ ਮੈਨੂੰ ਦੱਸ ਕੀ ਕਰਨਾ ਪਊ।
ਹਾਂ,
ਉਹ ਨਹੀਂ ਦੱਸਦਾ, ਤੂੰ ਦੱਸੇਂਗੀ।
ਮੈਂ ਦੱਸੂਗੀ ਤੈਨੂੰ, ਪਰ ਜੇ ਖਾਨੇ ਪਾਵੇਂਗਾ ਤਾਂ ਹੈ।
ਹੂੰ,
ਤੂੰ ਹੁਣ ਦਾਰੂ ਤਾਂ ਤੂੰ ਐ ਮੰਨ ਵੀ ਜੇ ਅਧੀਆ ਪੀਂਦਾ ਸੀ ਤਾਂ ਇੰਨੀ ਕੁ ਪੀ ਲਿਆ ਕਰ, ਆਪਦੀ ਭਲਜੀ ਮਟਾ ਲਿਆ ਕਰ, ਉਹਨੂੰ ਇੰਨੀ ਤੋਂ ਵੀ ਹਟ ਜਾ ਪੁੱਤ। ਤੂੰ ਬਣ ਗਿਆ ਹੁਣ ਸਰਦਾਰ, ਤੇਰੀ ਤੀਵੀਂ ਨੂੰ ਆਉਂਦੀ ਹੈ ਜ਼ਮੀਨ।
ਹਟ ਜੂ। ਹੂੰ
ਹੁਣ ਤੂੰ ਇਹ ਸੋਚ ਵੀ ਤੈਂ ਜੁੱਤੀ ਥੱਲੇ ਉਹ ਨਹੀਂ ਰੱਖਣੀ, ਸੁਣ ਆਪ ਵੀ ਨਾ ਰਹੀਂ।
ਹੂੰ, ਆਪ ਰਹਿਣਾ। ਹੂੰ
ਜੇ ਤਾਂ ਸੋਚ ਕਰੇਂਗਾ ਦਾਰੂ ਪੀਣ ਵਾਲੀ, ਫਿਰ ਤਾਂ ਭਾਈ ਜੁੱਤੀ ਦੇ ਥੱਲੇ ਲੱਗਣਾ ਰਹੂ ਪਊਗਾ, ਠੀਕ ਹੈ।
ਹੂੰ
ਨਹੀਂ ਵੀ ਜੇ ਜੁੱਤੀ ਦੇ ਥੱਲੇ ਨਹੀਂ ਲੱਗਣਾ ਤਾਂ ਆਪਦੀ ਦਾਰੂ ਛੱਡ, ਨਸ਼ਾ ਪਿਆਲਾ ਸਾਰਾ ਛੱਡ, ਕੰਮ ਧੰਦੇ ਨੂੰ ਪੈ ਕਰ ਹੱਥ, ਫਿਰ ਚੰਗਾ ਸੀਰੀ ਰੱਖ ਲੇਗਾ, ਵਧੀਆ ਵਧੀਆ ਰੱਖਾਂਗੇ ਚੋਟੀ ਦੀਆਂ ਮੈਸਾਂ, ਕੀ ਲੋੜ ਹੈ।
ਹੂੰ, ਜਿੰਨਾ ਚਿਰ ਨਾ ਨਹੀਂ ਹੁੰਦੀ ਆਪਣੇ ਆਪਣੇ ਹੱਥ 'ਚ ਨਹੀਂ ਆਉਂਦੀ।
ਵੇ ਨੌ ਵੀ ਕਰਾ ਦੂ, ਉਹਨੇ ਕਿੱਧਰ ਲੈ ਕੇ ਜਾਣੀ ਐ? ਉਹ ਤਾਂ ਸਿੱਧਾ ਐਂ ਵੀ ਕਹਿ ਰਹੀ ਸੀ, ਕਹਿੰਦੀ ਮੈਂ ਕਿਉਂ ਮਾਂ ਮੰਨਾਂ, ਹਾਂ ਠੀਕ ਹੈ ਮੇਰੀ ਮਾਂ ਹੈ, ਮੈਂ ਨਹੀਂ ਮੰਨਦੀ ਉਹਨੂੰ ਮਾਂ ਜਿਹੜੀ ਮੈਨੂੰ ਖੇਡਦੀ ਨੂੰ ਸਿੱਟ ਕੇ ਭੱਜ ਗਈ।
ਹੂੰ ਹੂੰ,
ਹਾਂ, ਉਹ ਮੰਨਦੀ ਹੀ ਨਹੀਂ ਮਾਂ।
ਬਸ ਫਿਰ ਤਾਂ।
ਇਹਨੂੰ ਵੜਿਆ ਕੇ ਹਿੱਸਾ ਲੈ ਲੈ, ਜੇ ਤਾਂ ਉਹ ਆਪਦੀ ਮਾਂ ਮੰਨਦੀ ਹੋਵੇ ਫਿਰ ਤਾਂ ਹੈਗਾ, ਜਦੋਂ ਉਹਦੇ ਦਿਲ 'ਚ ਪਿਆਰ ਹੀ ਨਹੀਂ ਹੈਗਾ ਮਾਂ ਵਾਲਾ।
ਹੂੰ, ਫੇਰ ਨਹੀਂ ਜਾਂਦੀ।
ਹੁਣ ਮੈਂ ਵੀ ਉਹਦੀ ਮਾਂ ਬਣ ਕੇ ਹੀ ਰਹੂੰ, ਹੁਣ ਮੈਨੂੰ ਵੀ ਆਸਾ ਪਾਸਾ ਜੇ ਗੱਲ ਦਾ ਕਰਨਾ ਪਊਗਾ।
ਕਰ ਲਾ ਤੂੰ ਬਾਹਲੀ ਸੱਸ ਵੀ ਨਾ ਬਣਿਆ ਕਰ, ਤੇਰੇ ਹੀ ਕੰਡੇ ਬੀਜੇ ਹੋਏ ਆ ਜਿਆਦੇ ਤਾਂ ਥੋੜੇ ਜਿਹੇ।
ਕੰਡੇ ਨਾ ਕਹਿ, ਇਹ ਤਾਂ ਗੁਲਾਬ ਦੇ ਫੁੱਲ ਬਣ ਗਏ।
ਹਾਂ। ਤੈਨੂੰ ਕਿਹੜਾ ਪਤਾ ਸੀ ਬੇਬੇ ਵੀ ਇਹਨੂੰ ਜ਼ਮੀਨ ਆਉਂਦੀ ਆ ਜਾਂ?
ਹਾਂ, ਪਤਾ ਤਾਂ ਮੈਨੂੰ ਵੀ ਨਹੀਂ ਸੀ, ਇਹ ਤਾਂ ਕਿਸਮਤ ਦੀਆਂ ਗੱਲਾਂ ਨੇ।
ਉਹ ਤਾਂ ਮੇਰੀ ਜਾਗ ਗਈ ਥੋੜੀ ਜੀ। ਹੁਣ ਤੂੰ ਦੇਖੀ, ਵਧੀਆ ਕੱਪੜੇ ਪਾਇਆ ਕਰੂੰ, ਪੈਂਟ ਸ਼ਰਟ, ਮੈਂ ਵੀ ਪੈਂਟ ਸ਼ਰਟ।
ਆਹੋ, ਟੌਰ ਨਾ ਰਿਹਾ ਕਰ, ਵਧੀਆ ਨਹਾ ਧੋ ਕੇ ਆ।
ਹੂੰ।
ਹੁਣ ਨਾਲੇ ਪਰਨਾ ਪੁਰਨਾ ਜਾਂ ਹੈ ਜੀ ਨਾ ਰੱਖਿਆ ਕਰ, ਵਧੀਆ ਬੋਦੀਆਂ ਬੂਦੀਆਂ ਪੱਗ ਪੁੱਗ ਬੰਨ ਲਿਆ ਕਰ, ਜੂੜਾ ਰੱਖ ਲੈ।
ਪੱਗ ਬੰਨੂ। ਨਹੀਂ, ਜੂੜਾ ਤਾਂ ਚੱਲ ਦਾਰੂ ਪੀਣੇ ਬੇਅਦਬੀ ਹੁੰਦੀ ਆ।
ਹਾਂ,
ਤੇ ਕੋਈ ਨਹੀਂ, ਮੈਂ ਕੋਸ਼ਿਸ਼ ਕਰੂੰ।
ਦਾਰੂ ਛੱਡ ਦੇ, ਬਾਰ-ਬਾਰ ਦਾਰੂ ਨੂੰ ਮੂਹਰੇ ਨਾ ਲਿਆ ਕਰ, ਹਰਖ ਚੜਦਾ ਮੈਨੂੰ ਜਦ ਤੂੰ ਦਾਰੂ ਲਿਆਉਣਾ ਮੂਹਰੇ। ਤੇਰੀ ਦਾਰੂ ਨੇ ਤਾਂ ਦੇਖ ਲੈ ਕਿੱਥੇ ਟੱਕਰ ਪਹੁੰਚਾਤੇ ਸੀ।
ਰੌਲਾ ਨਾ ਪਾ, ਰੌਲਾ ਨਾ ਪਾ, ਰੌਲਾ ਨਾ ਪਾ। ਤੂੰ ਹੁਣ ਚੁੱਪ ਕਰਕੇ ਬਿੱਲੀ ਬਣੀ ਰਹਿ। ਜੇ ਉਹਨੇ ਕਹਿਤਾ ਵੀ ਮੈਨੂੰ ਕਹਤਾ ਹਟ ਕੁੱਤਿਆ, ਮੈਂ ਤਾਂ ਪੂਛ ਮਾਰ ਕੇ ਬੈਠੂੰ ਫਿਰ।
ਹਾਂ, ਬਸ ਤੂੰ ਹਿਸਾਬ ਨਾਲ ਹੀ ਰਹੀਂ।
ਜਾਵਾਂ, ਤੂੰ ਦੇਖੀ ਜਾਈਂ।
ਹੁਣ ਇੱਕ ਲੱਗ ਤਾਂ ਐਂ ਨਾ ਬਦਲੀ ਜਮੀ ਵੀ ਉਹਨੂੰ ਪਤਾ ਲੱਗ ਜੇ ਵੀ ਇਹਨਾਂ ਨੂੰ ਕੋਈ ਲਾਲਚ ਹੈ।
ਹੂੰ।
ਤੂੰ ਹੌਲੀ ਹੌਲੀ ਥੋੜਾ ਥੋੜਾ ਜਿਹਾ ਬਦਲ ਜੀ।
ਜੇ ਮਾੜੀ ਜਿਹੀ ਦਾੜੀ ਦੂੜੀ ਕਾਲੀ ਕਰਾ ਲਾਂ, ਉਹ ਮੈਂ ਬੁੜਾ ਜਿਹਾ ਲੱਗਦਾ, ਤੇ ਮਾੜਾ ਜਿਹਾ ਵੀ ਲੀੜਾ ਕੱਪੜਾ ਵਧੀਆ ਜਿਹਾ ਪਾ ਲਾਂ, ਫੇਰ ਤੇ ਫੇਰ ਹੀ ਮੋਹ ਆਊ ਉਹਨੂੰ ਮੇਰਾ, ਉਹ ਨਹੀਂ ਆਉਂਦਾ।
ਕਰਾ ਦੇ ਪਰੇ। ਹਾਂ, ਟੌਰ ਨਾ ਵੇ ਮੈਨੂੰ ਰੋਣਿਆ, ਮੈਂ ਤੈਨੂੰ ਉਹੀ ਤਾਂ ਕਹਿੰਦੀ ਵੀ ਮਾੜਾ ਜਿਹਾ ਟੌਰ ਨਾ ਰਿਹਾ ਕਰ, ਸਾਮਰ ਕੇ ਆ ਕਸਾ ਲਿਆ ਕਰ।
ਹੂੰ।
ਕਲਫ ਜੀ ਮੈਂ ਲਾਉਣੀ ਉਹ ਤੇ ਕੌਲੀ ਚ ਘੋਲਦੀਆਂ ਵਿੱਚ ਤੂੰ ਲਾ ਲਾ।
ਮੇਰੀ ਤਾਂ ਹਥੇਲੀ ਵੀ ਜਰਦਾ ਲਾ ਲੈਣਾ ਖੁਰਦਰੀ ਹੋਈ, ਇਹ ਵੀ ਹੱਥ ਮੈਂ ਮਾੜਾ ਜਿਹਾ ਸਾਫ਼ ਕਰਾ ਲਾਂ ਤਾਂ ਸੋਹਣਾ ਲੱਗਾ।
ਕਰਾ ਲਈ, ਕਰਾ ਲਈ, ਇਹ ਵੀ ਸਾਫ਼ ਕਰਾ ਲੈ, ਐ ਤੇ ਕੂਚੀ ਮਾਰ ਲਿਆ ਕਰ, ਉੱਥੇ ਪਈ ਹੈਗੀ ਘੋਲੀ, ਉਹ ਲਾ ਲੈ ਤੇ ਸੋਹਣਾ ਬਣ ਕੇ ਰਿਹਾ ਕਰ।
ਹਾਂ।
ਨਾਲੇ ਉਹੀ ਗੱਲ ਹੈ, ਚੰਗੇ ਚੰਗੇ ਵਧੀਆ ਵਧੀਆ ਗੱਲਾਂ ਕਰਿਆ ਕਰ, ਜਿਹੜਾ ਮੋਹ ਕਰੇ ਆਪਣਾ।
ਹੂੰ। ਬਸ।
ਊਂ ਤਾਂ ਇਹ ਕਹੇਗੀ, ਕਹਿੰਦੀ ਮੇਰਾ ਤਾਂ ਇਹੀ ਘਰ ਆ।
ਹੂੰ। ਆ ਜਾ।
ਹਾਂ, ਹੁਣ ਤੂੰ ਵੀ ਉਹਦਾ ਬਣ ਕੇ ਰਹਿ, ਮੈਨੂੰ ਵੀ ਬਣਨਾ ਪਊਗਾ।
ਚੱਲ ਬਸ ਕੋਈ ਨਹੀਂ, ਆ ਜਾ ਤੂੰ ਉਧਰ ਨੂੰ।
ਆਹੋ, ਹੁਣ ਆਪਾਂ ਇਹਨਾਂ ਨਾਲ ਕਬਾੜਖਾਨੇ ਨੂੰ ਮੱਥਾ ਨਹੀਂ ਮਾਰਦੇ, ਆਪਾਂ ਤਾਂ ਸੋਹਣੀਆਂ ਟੌਪ ਦੀਆਂ ਲਿਆਵਾਂਗੇ।
ਬਸ ਸਿਰ ਤੈਨੂੰ ਇਹਨੂੰ ਟਪਾ ਦਿਆਂਗੇ, ਇੱਥੇ ਆਊਗਾ ਰਾਜੂ ਕਬਾੜੀਆ।
ਚੱਲ ਖੜੀ ਰਹੂਗੀ, ਕੋਈ ਨਾ, ਤੇਰੇ ਪਿਓ ਦੀ ਨਿਸ਼ਾਨੀ ਆ, ਉਹਨੇ ਲਿਆਂਦੀ ਸੀ ਇਹ ਅੱਡ ਹੋ ਕੇ।
ਚੱਲ ਕੋਈ ਨੀ, ਖੜਾ ਰਹੂਗਾ।
ਆਹੋ, ਚੰਗਾ।
ਚੱਲ ਭਾਗਾਂ ਵਾਲੀ, ਹੁਣ ਤਾਂ ਤੇਰੇ ਤੇ ਵੀ ਮੋਟਰ ਕੱਸ ਦਿਆਂਗੇ। ਲੈ ਐਵੇਂ ਹੀ ਮਾਰੀ ਜਾਂਦੀਆਂ ਬੁੜੀਆਂ, ਦਾਰੂ ਤਾਂ ਪੀਆ ਹੀ ਕਰਾਂਗੇ ਲੁੱਕ ਛੁਪ ਕੇ, ਦਾਰੂ ਮਾਰੇ ਤਾਂ ਤੁਰੇ ਫਿਰਦੇ ਆ। ਚੱਲ ਗਏ।
ਹਾਂ ਭਰਜਾਈ, ਕੀ ਕਹਿੰਦੀ ਫਿਰ ਮੇਰੀ ਧੀ?
ਉਹਨੇ ਤਾਂ ਭਾਈ ਸਾਫ਼ ਇਨਕਾਰ ਕਰਤਾ। ਉਹ ਤਾਂ ਕਹਿੰਦੀ ਮੇਰਾ ਨਾ ਕੋਈ ਮਾਂ ਨਾ ਕੋਈ ਮੇਰਾ ਭੈਣ ਭਰਾ।
ਉਹ ਤਾਂ ਗੱਲ ਤੈਨੂੰ ਮੈਂ ਵੀ ਦੱਸੀ ਸੀ ਵੀ ਉਹ ਸਾਨੂੰ ਦੇਖ ਕੇ ਐਂ ਬੋਲਦੀ ਹੈ। ਤੈਨੂੰ ਮੈਂ ਇਹੀ ਕਿਹਾ ਸੀ ਵੀ ਤੂੰ ਉਹਨੂੰ ਸਮਝਾਉਂਦੀ।
ਉਹਨੂੰ ਭਾਈ ਮੈਂ ਤਾਂ ਬਥੇਰਾ ਸਮਝਾਇਆ, ਮੈਂ ਤਾਂ ਕੋਈ ਕਸਰ ਨਹੀਂ ਛੱਡੀ ਸਮਝਾਉਣ ਦੀ, ਪਰ ਉਹ ਸਮਝਣ ਤੇ ਤਿਆਰ ਹੀ ਨਹੀਂ।
ਇੱਕ ਵਾਰੀ ਐਂ ਤਾਂ ਕਹਿੰਦਾ ਸੀ ਵੀ ਮੇਰੇ ਨਾਲ ਗੱਲ ਤਾਂ ਕਰਕੇ ਦੇਖੇ।
ਲੈ ਪੁੱਤ, ਤੈਨੂੰ ਕੀ ਲੱਗਦਾ ਵੀ ਮੈਂ ਭਾਵੇਂ ਕਿਹਾ ਨੀ? ਮੈਂ ਬਥੇਰਾ ਕਿਹਾ, ਪਰ ਕੀ ਕਰਾਂ, ਤੇਰੀ ਮਾਂ ਨੇ ਨਫ਼ਰਤ ਹੀ ਇੰਨੀ ਪੈਦਾ ਕਰਤੀ ਵੀ ਉਹ ਕੁਛ ਸੁਣਨ ਨੂੰ ਨਹੀਂ ਤਿਆਰ।
ਤੁਸੀਂ ਉਹਦੇ ਭਰਾ ਬਾਰੇ ਤਾਂ ਕਹਿਣਾ ਸੀ, ਚਲੋ ਮਾਂ ਬਾਰੇ ਤਾਂ ਨਹੀਂ ਸੁਣ ਸਕਦੀ ਉਹ।
ਉਹ ਕਹਿੰਦੀ ਜਦੋਂ ਮੈਂ ਰੱਖੜੀ ਨਹੀਂ ਬੰਨੀ, ਖੇਡੀ ਨਹੀਂ ਭਰਾ ਨਾਲ, ਕਿਹੜਾ ਭਰਾ? ਮੈਂ ਕੋਈ ਕਿਸੇ ਭਰਾ ਨੂੰ ਜਾਣਦੀ ਨਹੀਂ।
ਗੱਲ ਵੀ ਸਹੀ ਆ ਫਿਰ ਉਹਦੀ, ਹੈਂ? ਸਹੀ ਆ ਫਿਰ ਅਗਲੀ ਆਪਦੀ ਥਾਂ ਤੇ।
ਇਹ ਭਾਈ ਤੇਰੀ ਸਾਰੀ ਤੇਰੀ ਮਾਂ ਦੀ ਗਲਤੀ ਹੈ। ਜੇ ਇਹਨੇ ਤੇਰੇ ਬਾਰੇ ਦੱਸਿਆ ਹੁੰਦਾ ਤਾਂ ਫਿਰ ਉਹ ਭਾਵੇਂ ਮੰਨਦੀ ਨਾ।
ਇੱਥੇ ਹੀ ਲਿਆਉਂਦੀ ਇਹਨੂੰ, ਕਦੇ ਮਿਲਾਉਣ ਲੈ ਕੇ ਜਾ ਵੜਦੀ ਉਹਦੇ ਕੋਲ, ਤਾਂ ਇੱਥੇ ਤਾਂ ਗੱਲਾਂ ਹੀ ਨਾ ਪਹੁੰਚਦੀਆਂ।
ਪੁੱਤ, ਤੇਰੀ ਮਾਮੀ ਮੈਨੂੰ ਉੱਥੇ ਵੜਨ ਦਿੰਦੀ ਸੀ? ਜੇ ਕਿਤੇ ਮੈਂ ਉੱਥੇ ਜਾਂਦੀ ਸੀ ਤਾਂ ਮੈਨੂੰ ਬਾਹਰ ਚੋਂ ਹੀ ਮੋੜ ਦਿੰਦੀ ਸੀ। ਉਹਨੇ ਕਦੇ ਮੇਰੀ ਧੀ ਨਾਲ ਮੇਰੇ ਮੇਲ ਹੀ ਨਹੀਂ ਹੋਣ ਦਿੱਤੇ ਸੀ।
ਮਾਂ, ਕੋਸ਼ਿਸ਼ ਤਾਂ ਕਰ ਸਕਦੀ ਸੀ ਨਾ, ਕੋਸ਼ਿਸ਼। ਧੀ ਤਾਂ ਤੇਰੀ ਸੀ।
ਪੁੱਤ, ਮੈਂ ਬਥੇਰੇ ਵਾਰੀ ਗਈ ਸੀ, ਤੈਨੂੰ ਕੀ ਲੱਗਦਾ ਵੀ ਮੈਂ ਗਈ ਨਹੀਂ ਹੋਣੀ? ਪਰ ਉਹਨੇ ਤਾਂ ਪਤਾ ਨਹੀਂ ਕਿਉਂ ਉਹਦੇ ਅੰਦਰ ਇੰਨੀ ਨਫ਼ਰਤ ਭਰਤੀ ਵੀ ਜਿਹੜਾ ਜਵਾਕੜੀ ਹੁਣ ਮੈਨੂੰ ਪਛਾਣਦੀ ਵੀ ਨਹੀਂ ਹੈਗੀ।
ਬਸ।
ਕਿਵੇਂ ਪਛਾਣੇ? ਜੇ ਇਹ ਮੇਰੇ ਕੋਲ ਜਵਾਕ ਗਏ ਸੀ ਤਾਂ ਮੈਂ ਉਹਦੇ ਮਿੰਨਤ ਤਰਲਾ ਵੀ ਕੀਤਾ। ਜੇ ਤੂੰ ਗਈ ਹੁੰਦੀ ਭਾਵੇਂ ਮੈਂ ਕੁਛ ਕਹਿੰਦੀ ਨਾ ਉਹਨੂੰ, ਮੈਂ ਉਹਨੂੰ ਸਾਰਾ ਸਮਝਾਉਂਦੀ ਜਵਾਕੜੀ ਨੂੰ।
ਬਸ ਇੱਕ ਮਾਮੀ ਜਰੀਆ ਸੀ ਇਕੱਲੀ ਵੀ ਮੇਰੀ ਭੈਣ ਤੱਕ ਮਿਲਾ ਸਕਦੀ ਸੀ। ਹੁਣ ਤਾਂ ਇਹ ਵੀ ਗਈ, ਇਹਨੂੰ ਵੀ ਜਵਾਬ ਦਿੱਤਾ। ਹੁਣ ਦੱਸ ਮਾਂ, ਕੀ ਕਰੇਂਗੀ ਤੂੰ?
ਪੁੱਤ, ਮੈਨੂੰ ਤਾਂ ਆਪ ਨਹੀਂ ਕੁਛ ਸਮਝ ਲੱਗਦੀ ਵੀ ਮੈਂ ਮੇਰੀ ਧੀ ਨੂੰ ਕਿਵੇਂ ਮਿਲਾਂ, ਕਿਵੇਂ ਉਹਨੂੰ ਆਪਦਾ ਕਾਲਜਾ ਪਾੜ ਕੇ ਦਿਖਾਵਾਂ ਵੀ ਪੁੱਤ, ਮੇਰੀ ਤੜਫ ਅੱਜ ਵੀ ਤੇਰੇ ਲਈ ਓਨੀ ਹੈ।
ਬਸ ਸਾਰੇ ਰਾਸਤੇ ਬੰਦ ਹੋ ਗਏ ਆਪਣੇ ਕੋਲ, ਕੋਈ ਰਾਸਤਾ ਨਹੀਂ। ਜਦੋਂ ਉਹ ਆਪ ਹੀ ਨਹੀਂ ਆਪਣੇ ਨਾਲ ਵਰਤਣਾ ਚਾਹੁੰਦੀ ਤਾਂ ਆਪਾਂ ਧੱਕੇ ਨਾਲ ਉਹਨੂੰ ਨਹੀਂ ਕਹਿ ਸਕਦੇ ਸਾਡੇ ਨਾਲ ਵਰਤ।
ਮੈਂ ਕਿਹੜਾ ਮਾੜਾ ਚਾਹੁੰਦਾ ਸੀ ਉਹਦਾ? ਮੈਂ ਤਾਂ ਕੁਛ ਚੰਗਾ ਹੀ ਸੋਚਿਆ ਸੀ। ਜਿਹੇ ਜਿਹੇ ਉਹਦੇ ਹਾਲਾਤ ਨੇ ਉੱਥੇ, ਉਹ ਹਾਲਾਤਾਂ ਚੋਂ ਕੱਢਣਾ ਚਾਹੁੰਦਾ ਸੀ। ਜੇ ਆਪ ਹੀ ਨਿਕਲਣਾ ਚਾਹੁੰਦੀ ਹਾਲਾਤ ਪਰੇ ਪਰੇ।
ਕੋਈ ਗੱਲ ਨਹੀਂ ਮਾਮੀ, ਇਹਨਾਂ ਨੂੰ ਛੇਤੀ ਗੁੱਸਾ ਆ ਜਾਂਦਾ, ਆਪੇ ਠੀਕ ਹੋ ਜਾਣਗੇ।
ਭਰਜਾਈ, ਦੇਖ, ਤੇਰੇ ਤੱਕ ਹੀ ਮੈਨੂੰ ਆਖਰੀ ਉਮੀਦ ਸੀ, ਹੁਣ ਤੂੰ ਵੀ ਤੋੜੀ ਜਾਂਦੀ ਹੈ। ਹਾਲੇ ਤੇਰੇ ਮੂਹਰੇ ਮੇਰਾ ਮਿੰਨਤ ਤਰਲਾ ਹੀ ਹੈ, ਤੂੰ ਕਿਵੇਂ ਨਾ ਕਿਵੇਂ ਕਰਕੇ ਇੱਕ ਵਾਰੀ ਮੇਰੀ ਧੀ ਨੂੰ ਮਨਾ ਦੇ, ਇੱਕ ਵਾਰੀ ਉਹਨੂੰ ਮਨਾ ਲਾ ਬਸ।
ਤੈਨੂੰ ਕੀ ਲੱਗਦਾ ਮੈਂ ਮਿੰਨਤ ਤਰਲੇ ਕੀਤੇ ਨੇ? ਬਥੇਰੇ ਮਿੰਨਤ ਤਰਲੇ ਕੀਤੇ।
ਮਾਮੀ, ਉਹ ਵੀ ਆਪਦੀ ਜਗ੍ਹਾ ਤੇ ਠੀਕ ਹੈ। ਜਦੋਂ ਉਹਨੇ 25 ਸਾਲ ਦੀ ਮਾਂ ਤੋਂ ਬਿਨਾਂ ਕੱਢਤੇ, ਤੇ ਜੇ ਹੁਣ ਜਾ ਕੇ ਮਾਂ ਕਹੂਗੀ, ਹਾਂ ਪੁੱਤ, ਮੈਨੂੰ ਤੇਰੀ ਯਾਦ ਆਉਂਦੀ ਆ, ਆ ਜਾ, ਮੈਨੂੰ ਜੱਫੀ ਪਾ ਲਾ, ਮੇਰੇ ਕੋਲ ਆ ਜਾ, ਕਿਉਂ ਆਊਗੀ ਉਹ?
ਆਹੋ ਪੁੱਤ, ਸਹੀ ਗੱਲ ਹੈ। 25 ਸਾਲ ਕੱਢ ਲਏ ਉਹਨੇ ਇਕੱਲੀ ਨੇ ਜਵਾਕੜੀ ਨੇ ਮਾਂ ਤੋਂ ਬਿਨਾਂ, ਤਾਂ ਹੁਣ ਸਾਰੇ ਇਕੱਠੇ ਹੋ ਗਏ, ਭੈਣ ਭਰਾ ਵੀ ਉਹਦੇ।
ਬਸ ਮਾਮੀ, ਫਿਰ ਤਾਂ ਉਮੀਦ ਮੁੱਕ ਗਈ। ਮੈਂ ਚਾਹ ਬਣਾ ਕੇ ਲਿਆਉਣੀ ਸੀ।
ਨਹੀਂ ਪੁੱਤ, ਚਾਹ ਨਹੀਂ ਮੈਂ ਪੀਂਦੀ ਗੀ, ਮੈਂ ਤਾਂ ਜਾਨੀ ਆ।
ਨਾ ਨਾ, ਕੋਈ ਗੱਲ ਨਹੀਂ ਮਾਮੀ, ਸਾਡੇ ਘਰੇ ਪਹਿਲੀ ਵਾਰ ਆਈ ਆ ਤੂੰ, ਤੈਨੂੰ ਆਏ ਨਹੀਂ ਮੋੜਦੇ। ਚਾਹ ਪਾਣੀ ਤਾਂ ਪਿਆ ਕੇ ਫੇਰ ਹੀ ਤੋਰਾਂਗੇ। ਚਾਹ ਤਾਂ ਤੈਨੂੰ ਪੀਣੀ ਪਊਗੀ।
ਚੱਲ ਦੇਖ ਲੈ ਪੁੱਤ, ਬਣਾ ਲਿਆ ਘੁੱਟ।
ਹਾਂਜੀ।
ਹੁਣ ਭੈਣੇ ਰੋਏ ਦਾ ਕੀ ਫਾਇਦਾ? ਹੁਣ ਜਿਹੜੀ ਬਾਜੀ ਸੀ ਉਹ ਤਾਂ ਤੂੰ ਹਾਰ ਗਈ, ਹੁਣ ਰੋਏ ਦਾ ਕੋਈ ਫਾਇਦਾ ਨਹੀਂ। ਇਹ 10 ਸਾਲ ਪਹਿਲਾਂ ਸੋਚਣਾ ਸੀ। ਜੇ ਇਹੀ ਗੱਲ 10 ਸਾਲ ਪਹਿਲਾਂ ਸੋਚੀ ਹੁੰਦੀ, ਅੱਜ ਤੇਰੀ ਜਵਾਕੜੀ ਗਮਾਚਦੀ ਨਾ ਤੇਥੋਂ।
ਦਿਖਾਈਏ ਬੇਬੇ ਨੂੰ ਬੂਥਾ। ਬੂਥਾ ਹੀ ਤਾਂ ਨਹੀਂ ਕਾਲਾ ਹੋ ਗਿਆ ਕਿਤੇ? ਦਾੜੀ ਤਾਂ ਛੱਡ ਭੈਣ ਨਾ। ਪਾਣੀ ਦਾ ਕਰਕੇ ਐ, ਉਮਰ ਤਾਂ ਮੇਰੀ ਕੋਈ ਐਡੀ ਹੈ ਨਹੀਂ।
ਤੂੰ ਹੀ ਗਈ ਜਾਂਦੇ ਬੁੜਾ ਬੁੜਾ ਮੈਨੂੰ। ਓ ਬੇਬੇ।
ਹਾਂ।
ਕੀ ਕਰੀ ਜਾਨੀ ਇੱਥੇ ਬਾਹਰ ਚ ਖੜੀ?
ਬੇ ਬਾਹਰ ਚ ਤਾਂ ਮੈਂ ਐ ਸੋਚਦੀ ਸੀ, ਮੈਂ ਮਾੜਾ ਜਿਹਾ ਤੇਰੇ ਤਾਈ ਕੇ ਘਰੇ ਜਾਇਆ ਮੈਂ।
ਆ ਦੇਖੀ ਮੂੰਹ ਜਾ।
ਹਾਂ ਲੈ ਆ ਦੇਖ ਚੰਦਰੇ, ਕਿੱਡਾ ਸੋਹਣਾ ਲੱਗਦਾ ਹੁਣ।
ਹੈਂ, ਵਧੀਆ ਲੱਗਦਾ।
ਹੋਰ ਅੱਗੇ ਮੈਨੂੰ ਸ਼ਰਮ ਆਉਂਦੀ ਸੀ, ਤੇਰੀ ਦਾੜੀ ਚਿੱਟੀ, ਮਾਂ ਦੇ ਵਾਲ ਕਾਲੇ, ਨਾ ਮੈਂ ਰੱਖਣ ਜੋਗਰੀ ਨਾ ਛੱਡਣ ਜੋਗਰੀ, ਜਾਇ ਵੱਡੀ ਮੈਨੂੰ ਵੀ ਆਦਤ ਜੀ ਪੈ ਗਈ।
ਉਹ ਬੇਬੇ, ਇਹ ਤਾਂ ਸ਼ੁਰੂ ਤੋਂ ਹੀ ਆ, ਤੈਨੂੰ ਪਤਾ ਤਾਂ ਹੈ ਮੇਰੇ ਜਵਾਂਦਰੂ ਵਾਲ ਚਿੱਟੇ ਆ।
ਜਵਾਂਦਰੂ ਤਾਂ ਹੈਗੇ ਨੇ, ਫਿਰ ਆਪ ਵੀ ਸਮਾਰ ਸਕਦਾ ਪੁੱਤ ਬੂਥਾ ਮਾੜਾ ਮੋਟਾ।
ਲੋਟਾ ਵਾਲ ਜੇ ਵੀ ਕਟਾ ਕੇ ਆਇਆ, ਸਾਈਡਾਂ ਆਈਆਂ ਕਢਾ ਕੇ ਆਇਆ ਮੈਂ, ਦੇਖੀ ਸਹੀ ਆ।
ਦੇਖ ਹਾਂ, ਬਾਹਲਾ ਸੋਹਣਾ ਲੱਗਦਾ ਹੁਣ। ਹਾਂ, ਨਾਲੇ ਆ ਐ ਖੋਲ ਲੈ ਐ ਪਰਨਾ ਜਿਹਾ।
ਹੁਣ ਮੈਨੂੰ ਐਂ ਲੱਗਦਾ ਵੀ ਮੈਨੂੰ ਤੋਂ ਉਹ ਵੱਡੀ ਲੱਗੂ।
ਕੋਈ ਨਾ,
ਹੈਂ,
ਹੋਰ ਨਾ ਉਹਦੇ ਹੁੰਦੇ ਐ ਕਹਿੰਦੀ ਵੱਡੀ ਲੂ।
ਤੇ ਮੈਂ ਤੈਨੂੰ ਐਂ ਕਹਿਣਾ, ਮੈਂ ਕਿਹਾ ਗੋਲ ਗੱਪੇ ਜੇ ਕਰਦੀ ਹੁੰਦੀ ਆ, ਮੈਂ ਗੇੜਾ ਲਵਾ ਲਿਆਉਣਾ ਉਹਨੂੰ, ਖਵਾ ਲਿਆਉਣਾ ਫਿਰ।
ਹਾਂ।
ਹੈਂ, ਕੁਲਚਾ ਖਵਾ ਲਿਆਉਣੀ ਇੱਕ।
ਖਵਾ ਲੈ ਖਵਾ ਲੈ, ਜਿਹੜਾ ਕੁਛ ਕਹੂਗੀ ਉਹੀ ਖਵਾ ਲਈ। ਪੇਟੀ ਦਾ ਤੋੜਾ ਚੱਕ ਕੇ ਨਾ, ਉਹਦੇ ਥੱਲੇ ਪਈ ਆ ਚਾਬੀ ਤੇ ਪੇਟੀ ਦੇ ਵਿੱਚ ਬੈਗ ਪਿਆ ਉਰਲੇ ਪਾਸੇ।
ਹੂੰ ਹੂੰ
ਮੈਂ ਤਾਂ ਜਾਂਦੀ ਹਾਂ ਤੇ ਤਾਈ ਕੋਲੇ।
ਹਾਂ,
ਤੇ ਆ ਫੜਾ ਉਹਦਾ ਪਰਨਾ, ਉਹਦੇ ਚੋਂ 500 ਰੁਪਇਆ ਲੈ ਸੀ।
ਚੱਲ ਜਿੱਦੇ ਸ਼ਹਿਰ ਗਿਆ ਨਾ ਉਦੇ ਤਾਂ ਮੈਂ ਕੱਪੜੇ ਬਦਲ ਜੂ।
ਹੂੰ।
ਹੁਣ ਤਾਂ ਆਹ ਵੀ ਠੀਕ ਲੱਗੀ ਜਾਂਦੇ ਆ ਬਾਲਾ, ਫਿਰ ਇੱਕੇ ਦਮ ਉਹ ਵੀ ਹੋ ਜੂ।
ਚੋ ਵਧੀਆ ਨੇ ਇੱਕੋ।
ਪੈਰ ਨਾ ਛੱਡੋ ਕਹਿੰਦੇ ਹੁੰਦੇ ਆ।
ਨਾ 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 ਨਾ, ਇੱਕੋ ਦਮ ਕੀ ਆ, ਤੇ ਤੂੰ ਆ ਕੱਪੜੇ ਤਾਂ ਵਧੀਆ ਨੇ, ਤੜਕੇ ਤਾਂ ਪਾਏ ਆ ਤੈਂ।
ਹੈਂ ਬੇਬੇ, ਮੈਂ ਤਾਂ ਇੰਝ ਲੱਗੀ ਜਾਂਦਾ ਕਦੋਂ ਆਪਣੇ ਘਰੇ ਟਰੱਕ ਭਰ ਕੇ ਪੈਸਿਆਂ ਦਾ ਆਊਗਾ ਨਾ, ਮੈਂ ਤਾਂ ਨਾ ਥੱਲੇ ਵਿਛਾ ਕੇ ਨਾ ਐ ਗੁੱਟੀਆਂ 500-500 ਦੀਆਂ ਉੱਤੇ ਪੈ ਜੂ ਤੇ ਉੱਤੇ ਰੱਖ ਲੂੰ ਉਹਦੀ ਦਾਰੂ ਦੀ ਬੋਤਲ, ਤੇ ਤੂੰ ਫੇਰ ਦੇਖੀ ਨਾਲ ਮੀਟ।
ਹਾਂ ਹਾਂ, ਬੂਥੇ ਤੇ ਮਾਰੇ ਤੇ ਬੂਥੇ ਤੇ ਮਾਰੇ ਬੂਥੇ ਤੇ ਸੜਿਆ ਭੈੜੀ ਥੋਬੜੀ ਵਾਲਾ, ਦਾਰੂ ਦਾ ਨਾਂ ਹਰ ਗੱਲ 'ਚ ਦਾਰੂ ਦਾ ਨਾਂ ਘਸੋੜਨਾ ਹੀ ਘਸੋੜਨਾ ਇਹਨੇ।
ਹੋਰ ਫਿਰ ਹੁਣ ਪੈਸਾ ਹੁਣ ਮੈਂ ਕੀ ਕਰਨਾ? ਹੂੰ ਹੋਰ ਫਿਰ ਹੁਣ ਕੀ ਕਰਗੇ?
ਤੂੰ ਐ ਨਹੀਂ ਕਹਿ ਸਕਦਾ ਮੈਂ ਪੰਜੀਰੀ ਰਲਾ ਕੇ ਖਾਇਆ ਕਰੂੰਗਾ?
ਵਾਹ, ਪੰਜੀਰਾ ਬਲੱਡ ਬਾਜੂ ਖਾ ਕੇ ਮਰ ਜਾਂਗੇ। ਹੁਣ ਕੀ ਹਾਲ ਵਾਉਣੇ ਆਪਾਂ?
ਫਿਰ ਜੂਸ ਪੀ ਲਿਆ ਕਰੋ, ਮੱਚਿਆ ਕਰੋ।
ਚੱਲ ਮੈਂ ਉਹਨੂੰ ਜੂਸ ਵੀ ਪਿਆ ਲਿਆਉਂਗਾ ਫਿਰ। ਤੂੰ ਛੱਡ ਪਰੇ ਗੱਲ ਹੁਣ, ਤੂੰ ਤਾਂ ਬਾਹਲੀ।
ਜਿਹੜਾ ਕੁਛ ਕਹੂਗੀ ਉਹ ਦਵਾ ਲਈ, ਜਿਹੜਾ ਕੁਛ ਖਾਊਗੀ ਉਹਨੂੰ ਖਵਾ ਲਈ, ਖੁਸ਼ ਕਰ ਲੈ।
ਮੈਨੂੰ ਤਾਂ ਬੇਬੇ ਹੋਰ ਹੀ ਲੱਗੀ ਜਾਂਦਾ ਵੀ ਐਂ ਬੂਦਰੀਆਂ ਆਈਆਂ ਨਾ, ਇਹ ਸੋਹਣੀਆਂ ਨਹੀਂ ਲੱਗਦੀਆਂ।
ਨਹੀਂ, ਵਧੀਆ ਲੱਗਦੀਆਂ ਨੇ, ਸੋਹਣੀਆਂ ਲੱਗਦੀਆਂ ਐਂ ਕਰ।
ਹੈਂ, ਉਹਨੇ ਇੱਕ ਪਤਾ ਨਹੀਂ ਕੀ ਚਮਟਾ ਜਿਹਾ ਲਾਤਾ ਬੇਬੇ, ਉਹਦੇ ਨਾਲ ਮੱਥੇ ਦੇ ਵਾਲ ਜੇ ਡਿੱਗੀ ਜਾਂਦੇ ਆ ਤੱਤਾ ਜਿਹਾ ਕਰਕੇ ਮੇਰੇ।
ਆਓ ਆਓ, ਪਤਾ ਨਹੀਂ ਉਹ ਕੀ ਕਹਿੰਦੇ ਹੁੰਦੇ ਨੇ ਸਟੇਟ, ਪਤਾ ਨਹੀਂ ਕੀ ਪਤਾ ਨਹੀਂ।
ਚੱਲ ਮੈਂ ਦੇਖਦਾ ਕਿੱਧਰ ਗਈ
ਉਹ ਤਾਂ ਗਈ ਇੱਥੇ ਹੀ ਹੋਊਗੀ, ਦੇਖ ਲਾ।
ਦੀਪੀ।
ਮੈਂ ਬਾਹਰ ਬਾਹਰ ਜਾ ਕੇ ਆਉਂਦੀ ਤੇਰੀ ਤਾਈ ਕੋਲੇ।
ਦੇਖ ਸੁਣਿਆ।
ਹੋਰ ਬਾਈ ਦੱਸ, ਕੀ ਹਾਲ ਚਾਲ ਹੈ ਮਨਿੰਦਰ ਦਾ?
ਮਨਿੰਦਰ ਤਾਂ ਠੀਕ ਠਾਕ ਹੈ, ਹਜੇ ਤੱਕ ਤਾਂ ਕੁਛ ਨਹੀਂ, ਕੋਈ ਗੱਲਬਾਤ ਨਹੀਂ, ਵਧੀਆ ਹੈ।
ਅੱਛਾ। ਹਾਂ। ਅੱਛਾ।
ਹਾਂ, ਵਧੀਆ ਫੋਨ ਆ ਜਾਂਦਾ, ਕਹਿੰਦੇ ਠੀਕ ਠਾਕ ਹੈ। ਤੇ ਉਹ ਇੱਧਰ ਲਾਡੀ ਦੀ ਭੈਣ ਨੂੰ ਭਾਲਦੇ ਫਿਰਦੇ ਆ।
ਅੱਛਾ, ਤੇ ਆਈ ਨਹੀਂ ਹਜੇ ਉਹ?
ਉਹ ਭਾਈ ਪਤਾ ਤਾਂ ਲੱਗ ਗਿਆ ਉਹਦਾ ਮੈਨੂੰ ਲੱਗਦਾ ਸ਼ਾਇਦ।
ਹਾਂ।
ਤੇ ਹੁਣ ਮੇਰੇ ਨਾਲ ਹਜੇ ਗੱਲ ਹੋਈ ਨਹੀਂ ਵੀ ਕਿਵੇਂ ਆ, ਵੀ ਇਹਨਾਂ ਨੂੰ ਪਤਾ ਲੱਗ ਗਿਆ ਕਿ ਨਹੀਂ। ਉਹ ਪਤਾ ਨਹੀਂ ਕੀ ਭਰਜਾਈ ਹੈ, ਮਾਮੀ ਉਹਦੀ।
ਹਾਂ।
ਤੇ ਇਹਦੀ ਸ਼ਿੰਦਰਪਾਲ ਦੀ ਜਿਹੜੀ ਭਰਜਾਈ ਸੀਗੀ, ਉਹਨੇ ਪਤਾ ਨਹੀਂ ਤਾਂ ਕਿੱਥੇ ਤੋਰਤੀ ਸੀ ਗਾਹਾਂ।
ਅੱਛਾ। ਹਾਂ।
ਤੇ ਉੱਥੇ ਮਤਲਬ ਹੁਣ ਗਏ ਆ ਇਹ, ਤੇ ਗਾਹਾਂ ਜਾ ਕੇ ਉਹਨੂੰ ਮਿਲੀ ਤਾਂ ਹੈ ਨਹੀਂ ਹਜੇ ਉਹ।
ਹਾਂ।
ਕਹਿੰਦੇ ਕਿ ਹੈ ਨਹੀਂ ਇੱਥੇ ਤਾਂ ਹੈ ਨਹੀਂ। ਤੇ ਉਹਦੇ ਮੁੜ ਕੇ ਹੁਣ ਨਾਲ ਲੈ ਕੇ ਜਾਂਦੇ ਆ, ਪਤਾ ਨਹੀਂ ਉਹਨੂੰ ਭਾਲਦੇ ਫਿਰਦੇ ਆ ਹਜੇ ਤੱਕ।
ਚੱਲ ਤੇ ਆ ਜੂਗੀ ਉਹ ਵੀ, ਪਤਾ ਲੱਗ ਜੂਗਾ।
ਹਾਂ।
ਤੇ ਇੱਕ ਮੈਂ ਤੈਨੂੰ ਐਂ ਪੁੱਛਦੀ ਸੀਗੀ ਵੀ ਹੁਣ ਤਾਂ ਨਹੀਂ ਮਨਿੰਦਰ ਦੀ ਸੱਸ ਕੁਛ ਬੋਲਦੀ ਮਨਿੰਦਰ ਨੂੰ?
ਨਾ ਨਾ ਨਾ, ਮਤਲਬ ਹੀ ਹੁਣ ਤਾਂ ਠੀਕ ਠਾਕ ਹੈ।
ਅੱਛਾ। ਵੇਖ ਲਾ, ਇੰਨਾ ਕੁ ਸਮਾਨ ਪਵਾਇਆ ਕਹਿ ਜੇ ਪਹਿਲਾਂ ਹੀ ਸੁਧਰ ਜਾਂਦੀ।
ਉਹ ਪਤਾ ਕੀ ਗੱਲ ਹੁੰਦੀ ਆ, ਜਿਹੜੀ ਮੱਛੀ ਹੁੰਦੀ ਆ ਨਾ ਆਖਰੀ ਪੱਤਾ ਨੂੰ ਚੱਟ ਕੇ ਮੁੜਦੀ ਆ, ਉਹ ਵਾਲੀ ਗੱਲ ਹੈ।
ਹਾਂ,
ਇਹਨੇ ਵੀ ਉਹ ਕੰਮ ਕਿਹੜਾ ਜਿਹੜਾ ਨਹੀਂ ਕੀਤਾ ਹੈ।
ਸਹੀ ਗੱਲ ਹੈ। ਨਾਲੇ ਆਪਦੇ ਜਵਾਕਾਂ ਦੇ ਉਹੀ ਗੱਲ ਨਿਗਾਹ 'ਚ ਨੀਵੀਂ ਹੋ ਗਈ।
ਉਦੋਂ ਇਹ ਦੇਖ ਲਾ ਵੀ ਲਾਡੀ ਦੇ ਅੱਖਾਂ 'ਚ ਕਿੰਨੀ ਨੀਵੀਂ ਹੋ ਗਈ।
ਹਾਂ।
ਉਹ ਹਜੇ ਵੀ ਬੁਲਾ ਜ਼ਰੂਰ ਲੈਂਦਾ, ਬੁਲਾਉਂਦਾ, ਗੱਲਬਾਤ ਕਰਦਾ, ਪਰ ਦਿਲ 'ਚ ਕਿਹੋ ਜਿਹੀਆਂ ਗੱਲਾਂ ਉਹਦੇ
ਹੂੰ। ਹਾਂ, ਕਿੰਨੀ ਗੱਲ ਮੰਨਦਾ ਸੀ ਵੇਖੋ ਉਹਦੀ ਹੈਂ।
ਮੰਨਦਾ ਸੀ ਉਹਦੀ, ਹਨਾ।
ਉਹਦੇ ਮਗਰ ਲੱਗ ਕੇ ਤਾਂ ਆਪਣੀ ਮਨਿੰਦਰ ਨੂੰ ਕੁੱਟਦਾ ਮਾਰਦਾ ਸੀ।
ਉਹਦੇ ਮਗਰ ਲਾ ਕੇ ਮਨਿੰਦਰ ਨੂੰ ਕੁੱਟਦਾ ਮਾਰਦਾ, ਉਹਦੇ ਮਗਰ ਲੱਗ ਕੇ ਦੂਜਾ ਵਿਆਹ ਕਰਾਇਆ ਸੀ।
ਹਾਂ, ਇਹ ਤਾਂ ਹੈ।
ਹਾਂ, ਤੇ ਉਹਨੇ ਸਾਰਾ ਕੁਝ ਜਦੋਂ ਕੀਤਾ ਤਾਂ ਦੇਖ ਲਾ ਵੀ ਹਨਾ, ਖਾਣ ਨੂੰ ਪੈ ਗਏ ਅਗਲੇ ਹਰ ਕੋਈ।
ਹਾਂ, ਆ ਕੇ ਸਾਰੇ ਟੱਬਰ 'ਚ ਹੀ ਖੋਟ ਨਿਕਲਿਆ, ਇੱਕ ਨੂੰ ਕੀ ਸੀ?
ਹਾਂ,
ਜੇ ਉਹ ਬੁਲਬੁਲ ਸੀ ਉਹਦੇ 'ਚ ਖੋਟ ਨਿਕਲਿਆ।
ਹੁਣ ਉਹ ਜਿਹੜਾ ਜਿਹਨੂੰ ਚਾਚਾ ਕਹਿੰਦੇ ਆ ਆਪਣਾ, ਇਹਦਾ ਜਿਹੜਾ ਪਿਓ ਆ, ਤੇ ਉਹ ਹੁਣ ਮੈਨੂੰ ਇੱਕ ਦਿਨ ਫੋਨ ਕਰਦਾ ਸੀਗਾ, ਕਹਿੰਦਾ ਵੀ ਭਾਈ ਵੀ ਤੂੰ ਮੇਰੇ ਨਾਲ ਗੱਲ ਕੀਤੀ ਸੀ ਵੀ ਮੈਂ ਕਿਹਾ ਵੀ ਤੂੰ ਮਿਲ ਆ।
ਹੂੰ। ਹੂੰ। ਹੂੰ।
ਕਹਿੰਦਾ ਕਿ ਇਹਦੇ ਨਾਲ ਤਾਂ ਮੇਰਾ ਮੋਹ ਹੈ ਨਹੀਂ ਮੁੰਡੇ ਨਾਲ, ਮੈਂ ਮਿਲਦਾ ਨਹੀਂ, ਮੈਨੂੰ ਤੇਰਾ ਉਹ ਨਹੀਂ ਹੈਗਾ।
ਹੂੰ। ਹੂੰ।
ਤੇ ਕਹਿੰਦਾ ਵੀ ਮੇਰੀ ਕੁੜੀ ਨਾਲ ਮੈਨੂੰ ਮਿਲਾਓ।
ਲੈ ਦੱਸ।
ਹੁਣ ਉਹੀ ਗੱਲ ਵੀ ਇਹ ਤਾਂ ਛੋਟਾ ਗਾ ਤਾਂ ਇੱਥੇ ਆ ਕੇ ਹੋਇਆ ਸੀ ਹੈਂ।
ਸਹੀ ਗੱਲ ਹੈ ਭਾਈ। ਹਾਂ, ਉਹ ਵੀ ਉਹਦੇ ਵੀ ਸਾਰੇ ਦੀ ਗੱਲ ਨਹੀਂ।
ਹਾਂ, ਤੇ ਕਹਿੰਦਾ ਵੀ ਹੁਣ ਨਾ ਤਾਂ ਮੇਰਾ, ਮੈਨੂੰ ਕਹਿੰਦਾ ਮੈਂ ਘਰ ਤਾਂ ਖਰੀਦ ਲਿਆ, ਹੁਣ ਕਹਿੰਦਾ ਹੌਲੀ ਹੌਲੀ ਪਾ ਲੂੰਗਾ ਮੈਂ, ਤੇ ਵੀ ਪਤਾ ਨਹੀਂ ਮੁੰਡਾ ਮੈਨੂੰ ਕੀ ਕਹੂਗਾ, ਕੀ ਸਮਝੂਗਾ।
ਹਾਂ,
ਮੈਂ ਕਿਹਾ ਕੋਈ ਗੱਲ ਨਹੀਂ, ਬੈਠ ਕੇ ਤੇਰਾ ਇੱਕ ਦਿਨ ਆ ਵੀ ਗੱਲ ਕਰਾਵਾਂਗੇ ਤੁਹਾਡੀ।
ਜਦੋਂ ਭਾਈ ਆਪਦੇ ਹੱਥਾਂ 'ਚ ਚੱਕਿਆ ਨਹੀਂ ਜਵਾਕ, ਪਾਲਿਆ ਨਹੀਂ, ਫਿਰ ਮੋਹ ਕਿਵੇਂ ਆਵੇ?
ਮੋਹ ਕਿਵੇਂ ਆ ਵੀ ਗੱਲ ਤਾਂ ਇਹੀ ਹੈ ਨਾ।
ਹੈਂ। ਤੇ ਉਧਰ ਕਾਲੇ ਦਾ ਕੀ ਹਾਲ ਚਾਲ ਆ? ਕਾਲਾ ਠੀਕ ਆ?
ਕਾਲਾ ਠੀਕ ਠਾਕ ਹੈ ਜਮਾ ਹੁਣ, ਬਹੁਤ ਠੀਕ।
ਠੀਕ ਹੋ ਗਿਆ?
ਉਹ ਦਵਾਈ ਉਹਨੂੰ ਦਵਾਈ ਦਵਾ ਕੇ ਤਾਂ ਮਹੀਨੇ ਦੇ ਵਿੱਚ ਵਿੱਚ ਪੂਰਾ ਫਰਕ ਪੈ ਗਿਆ ਸੀ ਤਾਂ।
ਚੱਲ ਚੰਗਾ। ਓਹੋ, ਉਹਨੂੰ ਵਿਚਾਰੇ ਨੂੰ ਦੇਖ ਲੈ ਕੀ ਵਿਬੜ ਪਈ ਹੈ।
ਉਹ ਫਿਰ ਉਹੀ ਤਾਂ ਗੱਲ ਹੈ, ਹੁਣ ਉਹ ਸਾਰੇ ਕੀਤੇ ਕਿਰਾਏ ਦੀ ਜਿਹੜੀ ਮੇਨ ਜੜ ਆ ਉਹ ਸ਼ਿੰਦਰਪਾਲ ਹੈ, ਸ਼ਿੰਦਰਪਾਲ ਹੈ।
ਹਾਂ, ਉਹ ਸਿੰਦਰਪਾਲ ਹੈ। ਤੇ ਦੇਖ ਲੈ ਉਹਨੂੰ ਮੰਜੇ 'ਚ ਪਾਇਆ ਜਵਾਕ ਨੂੰ, ਉਧਰੋਂ ਉਹ ਜਵਾਕ ਭੋਰਾ ਭਰ ਉਹ ਮਰਵਾਤਾ ਇਹਨੇ, ਕੀ ਖੱਟਿਆ।
ਤੇ ਉਸੇ ਦਾ ਲੋਡ ਤਾਂ ਦਿਮਾਗ ਤੇ ਪੈ ਗਿਆ ਸੀ ਉਹਦੇ, ਜਦੋਂ ਉਹਦੇ ਦਿਮਾਗ ਤੇ ਲੋਡ ਪੈ ਗਿਆ ਸੀਗਾ ਤਾਂ ਹੀ ਤਾਂ ਫਿਰ।
ਹਾਂ, ਸਹੀ ਗੱਲ ਹੈ। ਚੱਲ ਭਾਈ ਦੇਊਗਾ ਪਰਮਾਤਮਾ, ਆਪੇ ਸੁਣੂਗਾ।
ਕੋਈ ਨਹੀਂ, ਰੱਬ ਸੁਣ ਲੂਗਾ ਸਾਰਾ।
ਹਾਂ, ਜੇ ਆਉਂਦੇ ਜੀਆਂ ਨੂੰ ਭਾਈ ਸਭ ਕੁਛ ਹੈ, ਹਨਾ।
ਮੈਂ ਤਾਂ ਆਪ ਅੱਗੇ ਇਹਨਾਂ ਨੂੰ ਇਹੀ ਗੱਲ ਕਹਿੰਦਾ ਹੁੰਦਾ, ਜਿਹੜਾ ਜੰਮੇ ਹੀ ਨਹੀਂ ਉਹਦੇ ਵਾਸਤੇ ਰੋ ਕੇ ਆਪਦਾ ਕਿਉਂ ਟਾਈਮ ਖਰਾਬ ਕਰ ਗਿਆ ਹੈ।
ਹਾਂ, ਰੋ ਕੇ ਕਿਉਂ ਫਿਰ ਉਹੀ ਗੱਲ ਆ, ਹਾਂ। ਕੋਈ ਦੁੱਖ ਦੇਣ ਹੀ ਆਇਆ ਸੀ ਉਹ ਤਾਂ ਜੀ ਆਪਾਂ ਨੂੰ, ਹਨਾ।
ਹਾਂ, ਉਹੀ ਤਾਂ ਗੱਲ ਆ, ਪਛਤਾਵਾ ਲੱਗ ਗਿਆ ਸਾਰੀ ਜ਼ਿੰਦਗੀ ਦਾ।
ਹਾਂ, ਸਹੀ ਗੱਲ ਹੈ।
ਹੂੰ।
ਆਈ ਹੁੰਦਾ ਬਸ।
ਤੇ ਹੋਰ ਹਰਮਨ ਦਾ ਫੋਨ ਆ ਜਾਂਦਾ?
ਹਾਂ, ਹਰਮਨ ਦਾ ਫੋਨ ਆ ਜਾਂਦਾ, ਪੁੱਛਦੀ ਹੁੰਦੀ ਹੈ ਤੁਹਾਡੇ ਬਾਰੇ ਵੀ।
ਅੱਛਾ।
ਫਿਰ ਭਾਈ ਜਿੰਨੀ ਕੁ ਮੈਨੂੰ ਕੋਲੇ ਹੁੰਦੀ ਹੈ ਗੱਲਬਾਤ, ਉਨੀ ਕੁ ਮੈਂ ਦੱਸ ਦਿੰਦੀ ਹਾਂ।
ਹਾਂ, ਤੇ ਕਿਵੇਂ ਫਿਰ ਉਹ ਕੀ ਬਣਿਆ, ਤੁਸੀਂ ਰਿਸ਼ਤਾ ਕਰਦੇ ਸੀ ਉੱਥੇ, ਨਾਲੇ ਮੁੰਡਾ ਨਾਲ ਕਹਿੰਦੇ ਪੁਲਿਸ 'ਚ, ਕਿੱਥੇ ਨਾਲ ਹੀ ਆ ਉਹਦੇ?
ਉਹ ਹਜੇ ਗੱਲ ਚੱਲੀ ਜਾਂਦੀ ਹੈ। ਉਹਦੇ ਮੁੰਡੇ ਦੀ ਮਾਂ ਗਈ ਵੀ ਹੈ ਬਾਹਰ, ਕੁੜੀ ਕੋਲੇ, ਕੁੜੀ ਗਈ ਵੀ ਹੈ ਬਾਹਰ।
ਅੱਛਾ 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 ਅੱਛਾ, ਬਾਹਰਲੇ ਦੇਸ਼ ਬੱਲੇ।
ਹਾਂ, ਉਹ ਫਿਰ ਹੁਣ ਭਾਈ ਜਦੋਂ ਆਊ ਤਾਂ ਫਿਰ ਅੱਗੇ ਤੁਰੂ ਗੱਲ।
ਫੇਰ ਗੱਲ ਕਰੋ।
ਹਾਂ, ਤੈਨੂੰ ਪਤਾ ਹੁਣ ਜੇ ਸਿਆਣਾ ਬੰਦਾ ਮੂਹਰੇ ਲੱਗੂ ਤਾਂ ਫੇਰ ਹੀ ਕੋਈ ਗੱਲ ਕਰਾਂਗੇ, ਹਨਾ।
ਹਾਂ ਹਾਂ, ਨਹੀਂ ਉਹ ਘਰ ਬਾਰ ਤਾਂ ਚੰਗਾ ਹੀ ਹੋਊਗਾ ਹੁਣ, ਇਹਨੇ ਕੁੜੀ ਨੂੰ ਦੇਖਿਆ ਵਰਖਿਆ ਹੀ ਹੈ।
ਹਾਂ, ਘਰ ਬਾਰ ਵਧੀਆ ਗਾ। ਹਾਂ, ਦੱਸਦੇ ਆ ਜਿਹੜੇ ਹਿਸਾਬ ਨਾਲ ਤੇ ਵੀ ਵਧੀਆ, ਪਰਿਵਾਰ ਵੀ ਵਧੀਆ ਗਾ।
ਨਹੀਂ ਚ ਹੂੰ। ਚਲੋ ਮੇਰੀ ਗੱਲ ਸੁਣ, ਅੱਜ ਕੱਲ੍ਹ ਤਾਂ ਜ਼ਮਾਨਾ ਪੁਰਾਣਾ ਤਾਂ ਜ਼ਮਾਨਾ ਰਿਹਾ ਨਹੀਂ।
ਹਾਂ।
ਹੁਣ ਤਾਂ ਬਾਈ ਜਿੱਥੇ ਲੋਕ ਇਕੱਠੇ ਕੰਮ ਕਰਦੇ, ਦੋ ਜਵਾਕ ਆਪਣੇ ਆਪ ਹੀ ਗੱਲਬਾਤ ਕਰਕੇ ਵਿਆਹ ਕਰਾ ਲੈਂਦੇ।
ਹਾਂ, ਨਾਲੇ ਹੁਣ ਬਾਈ ਆਏ ਆ ਵੀ ਹੁਣ ਖੇਤੀ ਵਾਲੇ ਦਿਨ ਹੀ ਆਪਾਂ ਵਿਆਹ ਸਕਦੇ ਜਦੋਂ ਕੁੜੀ ਨੌਕਰੀ ਕਰਦੀ ਹੈ।
ਨਹੀਂ ਵਿਆਹ ਸਕਦੇ ਹੁਣ ਜਦੋਂ ਕੁੜੀ ਨੌਕਰੀ ਕਰਦੀ ਆ।
ਹਾਂ, ਵੀ ਭਾਲਣਾ ਤਾਂ ਮੁਲਾਜ਼ਮ ਪਊ। ਚੱਲ ਜਿਹੜੀ ਨੌਕਰੀ ਉਹ ਕਰਦੀ ਆ, ਉਸ ਨੌਕਰੀ ਤੇ ਲੱਗਿਆ ਭਾਈ ਸਮਝੇ ਇੱਕ ਦੂਜੇ ਨੂੰ।
ਹੂੰ। ਸਮਝੋ ਇੱਕ ਦੂਜੇ ਨੂੰ ਗੱਲ।
ਹਾਂ, ਐਂ ਗੱਲ ਹੈਗੀ।
ਹੂੰ।
ਤੇ ਚੱਲ ਜਵਾਕ ਖੁਸ਼ ਰਹਿਣ ਭਾਈ, ਆਪਾਂ ਕੀ ਲੈਣਾ।
ਚਲੋ ਮੇਨ ਗੱਲ ਤਾਂ ਇਹੀ ਹੁੰਦੀ ਹੈ ਭਾਈ ਸੋ ਹਨਾ।
ਹਾਂ, ਆਪਾਂ ਮਗਰ ਹੀ ਖੁਸ਼ ਆਂਗੇ।
ਹਾਂ, ਨਸੀਬ ਕੋਲ ਪਤਾ ਨਹੀਂ ਕੀ ਕਰਨ ਲੱਗ ਗਈ।
ਤੇ
ਉਹ ਨਸੀਬੋ, ਧਰੀ ਚਾਹ ਕਿ ਨਹੀਂ?
ਇਹ ਚਾਹ ਨੂੰ ਕੀ ਸੀ ਬਾਈ, ਤੂੰ ਉਦੋਂ ਚਾਹ ਮੈਂ ਹੁਣ ਪੀ ਕੇ ਆਈ ਸੀ।
ਉਹਨੇ ਚਾਹ ਤਾਂ ਪੀ ਜਾਂਦੀ, ਪਤਾ ਨਹੀਂ ਕੀ ਕੀ ਕਰਦੀ ਕਰਦੀ ਅੰਦਰ ਵੜ ਗਈ। ਲੈ ਹੁਣ ਤਾਂ ਇੱਥੇ ਬੈਠੀ ਸੀਗੀ।
ਕੋਈ ਕੰਮ ਧੰਦਾ ਯਾਦ ਆ ਗਿਆ ਹੋਣਾ, ਕੋਈ ਨੀ ਕੱਲੀ ਜਾਣੀ ਉਹ ਵੀ ਕੀ ਕਰੇ।
ਕੋਈ ਨਹੀਂ, ਮੈਂ ਕਹਿਣਾ, ਮੈਂ ਕਹਿ ਦੇਣਾ ਚਾਹ ਦਾ ਕੀ ਹੈਗਾ।
ਲੈ ਦੱਸ ਚਾਹ ਨੂੰ ਕੀ ਸੀ, ਅੱਗੇ ਚਾਰ ਗੱਲਾਂ ਕਰ।
ਤੂੰ ਤਾਂ ਆ ਕੇ ਸਾਡੇ ਘਰ ਦੇ ਕੱਪੜੇ ਉਹ ਤੈਹਾਂ ਮਾਰਨ ਲੱਗ ਗਈ।
ਕੋਈ ਨਾ, ਮੈਂ ਫਿਰ ਮੈਥੋਂ ਐ ਵਿਹਲਾ ਨੇ ਬੈਠਾ ਜਾਂਦਾ, ਬਸ ਆਹ ਦੋ ਕੁ ਰਹਿ ਗਏ ਲਾ ਦਿੰਦੀ ਆ ਤਾਂ।
ਹਾਂ, ਕੋਈ ਗੱਲ ਨਹੀਂ, ਲਾ ਦੇ ਓਏ।
ਹਾਂ ਹੋਰ ਚੱਲ ਇੰਨੇ ਨਾਲ ਭਾਈ ਗੱਲਾਂ ਬਾਤਾਂ ਮਾਰ ਲੈਂਦੀ ਹਾਂ, ਮੇਰਾ ਵੀ ਢਿੱਡ ਹੌਲਾ ਹੋ ਜਾਂਦਾ ਹੈ।
ਮੈਂ ਕਹਿਣਾ ਚਾਹ ਲਿਆਉਣਾ। ਚਲੋ।
ਹਾਂ।
ਦਿਲ ਹੀ ਨਹੀਂ ਪੈਂਦਾ ਪੈਗ ਲਾਏ ਬਿਨਾਂ ਤਾਂ ਕੰਮ ਕਰਨ ਨੂੰ। ਐਂ ਤਾਂ ਨਹੀਂ ਮੇਰੇ ਸਾਲ ਦਾ ਲੋਟ ਹੁੰਦਾ।
ਵੇ ਕੀ ਸੋਚੀ ਜਾਂਦਾ?
ਉਹ ਬੇਬੇ ਆ ਪਾਣੀ ਆ ਕੰਡੇ ਬੀਜ ਤੇ ਮੈਨੂੰ ਚੁਗਣੇ ਪੈਣਗੇ ਹੁਣ। ਨਾਲੇ ਮੈਂ ਕਿਹਾ ਵੀ ਤਾਂ ਤੋਂ ਇੱਕ ਵਾਰੀ ਉਹ ਬੰਦ ਕਰ ਦਿਆ ਕਰੋ ਟੂਟੀ, ਉਹ ਟੂਟੀ ਰਾਤ ਕਿਸੇ ਨੇ ਬੰਦ ਨਹੀਂ ਕਰੀ ਆ, ਭਰ ਗਿਆ ਕਮਰਾ।
ਵੇ ਚੱਲ ਇਹ ਤਾਂ ਹੋ ਗਿਆ ਜਿਹੜਾ ਕੰਮ ਹੋਣਾ ਸੀ, ਕੋਈ ਨੀ ਨਿਕਲ ਜੂਗਾ, ਪਾਣੀ ਕੱਢ ਦਿਆਂਗੇ।
ਗੰਦ 'ਚ ਹੱਥ ਮੈਂ ਮਰੀ ਜਾਊਂ।
ਫਿਰ ਹੁਣ ਕੌਣ ਮਾਰੂਗਾ? ਹੁਣ ਉਹ ਤਾਂ ਹੋ ਗਿਆ, ਹੁਣ ਬੋਲੇ ਤੋਂ ਕਿਹੜਾ ਟੂਟੀ ਬੰਦ ਹੋ ਜੂਗੀ? ਫਿਰ ਉਹਦਾ ਇਲਾਜ ਕਰਾ ਭਾਈ। ਐ ਹੁਣ ਰੋਜ਼ ਕੌਣ ਚੜੇ ਕੋਠੇ ਤੇ? ਮੈਂ ਚੜਾ? ਹੁਣ ਉਹਨੂੰ ਤਾਂ ਜੇ ਕੁਛ ਕਹਿੰਦੇ ਆ ਤਾਂ ਲੋਟ ਨਹੀਂ ਆਉਂਦਾ ਕੰਮ।
ਰੁਪਈਏ
ਹੁਣ ਤਾਂ ਕਹਿ ਚਾਹੇ ਨਾ ਕਹਿ।
ਰੁਪਈਏ। ਹਾਂ।
ਰੁਪਈਏ ਰੁਪਈਏ ਵੀ ਤੇਰੇ ਨਾਲ ਗੱਲਾਂ ਤਾਂ ਮੈਂ ਉਹੀ ਕਰਦੀ ਆ ਰੁਪਈਆਂ ਵਾਲੀ।
ਹੂੰ।
ਤੂੰ ਮੈਨੂੰ ਐਂ ਦੱਸ, ਲੱਗੀ ਕੋਈ ਗੱਲ ਨੇੜੇ ਤੇੜੇ?
ਉਧਰ ਨਹੀਂ, ਜੇ ਤੂੰ ਮੈਨੂੰ ਜੰਮਿਆ ਤੇ ਮੇਰੀ ਲੋਹੜੀ ਵੰਡੀ ਆ, ਤੈਨੂੰ ਐ ਨਹੀਂ ਪਤਾ ਵੀ ਕਿਹਦੀ ਵੰਡੀ ਜਾਂਦੀ ਆ, ਵੀ ਮੇਰਾ ਪੁੱਤ ਆ ਇਹ, ਵੀ ਗੱਲ ਜੇ ਸਿਰੇ ਨਾ ਲੱਗੀ ਤੇ ਫਿਰ ਤੇਰੇ ਜੰਮੇ ਦਾ ਕੀ ਫਾਇਦਾ ਹੋ ਗਿਆ, ਦੱਸ ਦੇ ਮੈਨੂੰ।
ਆਹੋ। ਹਾਂ
ਤੇ ਹੋਰ।
ਸੱਚੀ ਵੇ? ਸ਼ਾਬਾਸ਼ ਏ, ਵਾਹ ਵੇ ਬੱਬਰ ਸ਼ੇਰਾ, ਫਿਰ ਤਾਂ ਤੈਂ ਰੰਗ ਹੀ ਲਾਤਾ।
ਹੂੰ।
ਫਿਰ ਤਾਂ ਮੋਟੇ ਰੁਪਈਆਂ ਵਾਲੀ ਮੁਰਗੀ ਹੱਥ ਲੱਗ ਗਈ ਆਪਣੇ, ਆਪਣੀ ਤਾਂ ਸੁੱਤੀ ਪਈ ਕਿਸਮਤ ਜਾਗ ਗਈ।
ਮੈਂ ਕਹਿੰਦਾ ਦੱਸ। ਰੌਲਾ ਤਾਂ ਆਏਂ ਆ ਨਾ, ਹੁਣ ਇਹਨੂੰ ਤਾਂ ਧਜਾਈ ਜਾਂਦੇ ਆ, ਹੁਣ ਇਹਦਾ ਅੱਗੇ ਨਹੀਂ ਨਾ ਪਤਾ ਵੀ ਕੀ ਵੈਂਗ ਨਿਗੜੂ, ਕਿਤੇ ਆਏ ਨਾ ਹੋਵੇ ਜਿਹੜਾ 2-4 ਹਜ਼ਾਰ ਕੋਲੇ ਪਿਆ ਉਹ ਵੀ ਇਹਨੂੰ ਖਵਾ ਦੇਗੇ ਤੇ ਮੁੜ ਕੇ ਆਪ ਮੇਰੇ ਸਾਲ ਦਾ ਮੰਗਦੇ ਫਿਰ ਗਏ। ਇਹ ਦੂਜੇ ਖਾਂਦੀ ਆ ਉਹ ਗੋਲ ਜੇ, ਉਹ ਬਾਹਰਲੇ, ਉਹ ਨੇਪਾਲੀ ਜੇ ਬਣਾਉਂਦੇ ਹੁੰਦੇ ਆ ਮੋਮਸ ਮੋਮਸ ਜੇ
ਮੈਨੂੰ ਤਾਂ ਕਹਿਣੇ ਵੀ ਨਹੀਂ ਆਉਂਦੇ ਗੱਲ।
ਮੈਦੇ ਦੇ।
ਅੱਛਾ ਚੱਲ ਕੋਈ ਨਾ, ਖਾ ਲੈਣ ਦੇ, ਕੁਛ ਨਹੀਂ ਹੁੰਦਾ।
ਹੂੰ
ਜੇ ਨਾ ਕੁਛ ਕਹਿੰਦੇ ਪਾਉਣਾ ਹੋਵੇ ਤਾਂ ਗਮਾਉਣਾ ਵੀ ਪੈਂਦਾ। ਕੋਈ ਗੱਲ ਨਹੀਂ, ਇਹੋ ਜਿਹੇ ਮੇਰੇ ਕੋਲ ਬਥੇਰੇ ਪਏ ਨੇ ਗੋਜੀ ਤੇ ਤੇਰੇ ਪਿਓ ਨੇ ਬਥੇਰੇ ਦਿੱਤੇ ਹੋਏ ਸੀ ਮੈਨੂੰ ਰੁਪਈਏ।
ਹੂੰ ਹੂੰ।
ਆਹੋ।
ਮੈਨੂੰ ਨਾ ਦੇਈਂ ਤੂੰ, ਮੈਨੂੰ ਨਾ ਦੇਈਂ, ਸੱਪ ਲੜਦਾ ਤੇਰੇ, ਮੈਨੂੰ ਪੈਗ ਨੂੰ ਪੈਸੇ ਦਿੰਦੀ ਨੂੰ।
ਦੇਖ ਦੇਖ ਭੈੜੀ ਬੂਥੜੀ ਵਾਲਾ, ਇਹਨੂੰ ਦੇ ਦੇ ਦਾਰੂ ਝੁਲਸਣ ਨੂੰ।
ਹਾਂ ਹਾਂ, ਜੇ ਦੇ ਦੇ ਪਊਏ ਨੂੰ ਮੈਂ ਸਾਫ ਸਫਾਈ ਕਰਦੇ ਆ, ਅੱਜ ਜਮਾ ਵੱਜ ਵਾਲਾ ਜੀ ਕਰੀ ਜਾਂਦਾ ਲਾਉਣ ਨੂੰ ਪੈਗ।
ਹਾਂ ਖਬਰਦਾਰ ਹੋ ਜਾ, ਮੈਂ ਤੈਨੂੰ ਅੱਗੇ ਸਮਝਾਈ ਜਾਨੀ ਆ, ਤੂੰ ਮੌਕਾ ਖੰਝਾ ਲਏਗਾ। ਜੇ ਸੁਰਤ ਸਿਰ ਰਹੇਗਾ ਤਾਂ ਸਾਰਾ ਕੁਝ ਤੇਰੇ ਹੱਥ ਆ ਜੂ। ਵੇ ਪੁੱਤ, ਤੇਰੀ ਤਾਂ ਜਿਵੇਂ ਕਹਿੰਦੇ ਨੇ ਚਾਂਦੀ ਬਣ ਜੂ ਚਾਂਦੀ, ਜੇ ਤੇਰੇ ਹੱਥ ਲੱਗ ਗਈ ਜ਼ਮੀਨ।
ਹੂੰ।
ਤੂੰ ਕਿਹਦੇ ਲੈਣ ਦਾ ਹੈ? ਤੈਂ ਇਹ ਦਾਰੂ ਤੋਂ ਕੀ ਲੈਣਾ ਹੈਗਾ?
ਫਿਰ ਤਾਂ ਦੂਜੀ ਪੀਆ ਕਰੂੰ ਮੈਂ ਤਾਂ, ਟੌਂਕਿਆਂ ਵਾਲੀ ਇੰਗਲਿਸ਼ ਜੀ ਨਹੀਂ ਆਉਂਦੀ ਜਿਹੜੀ ਐ ਟੱਪ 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 ਟਿਕਦੇ ਆ।
ਸ਼ੌਂਕ ਦੇ ਕਬੂਤਰ ਅੜਾਈ।
ਦਾਰੂ ਤਾਂ ਮੈਂ ਹਟਦਾ ਨਹੀਂ ਪੀਣੋਂ।
ਮੈਨੂੰ ਰੋਣਾ ਨਾ, ਦਾਰੂ ਦਾ ਨਾਂ ਜ਼ਰੂਰ ਲਓ। ਨਾਲੇ ਪਤਾ ਹੈ ਚੰਗਾ ਭਲਾ ਵੀ ਮੈਨੂੰ ਚੀਹ ਚੜ੍ਹਦੇ ਦਾਰੂ ਦੇ ਨਾਂ ਤੋਂ। ਮੈਂ ਇੱਕ ਪੁੱਤ ਐ, ਤੂੰ ਤਾਂ ਬਖਸ਼ੀ ਜਾਂਦੀ ਹਾਂ ਤੈਨੂੰ। ਜੇ ਕੋਈ ਹੁੰਦਾ ਨਾ ਹੋਰ ਰਿਸ਼ਤਾ ਤੇਰੇ ਨਾਲ ਦਿਓਰ ਜੇਠ ਦਾ ਜਾਂ ਕੋਈ ਹੋਰ ਹੁੰਦਾ ਦਰਾਣੀ ਜਠਾਣੀ ਦਾ ਮੁੰਡਾ, ਮੈਂ ਫੜ ਕੇ ਕੰਨ ਤੇਰੇ ਘਰੋਂ ਕੱਢ ਦਿੰਦੀ ਤੈਨੂੰ ਬਿਮਾਰੀ ਆ।
ਛੱਡ ਦੇ, ਚੱਲ ਗੁੱਸਾ ਛੱਡ ਦੇ, ਹੁਣ ਠੰਡੇ ਮਤੇ ਨਾਲ ਕੰਮ ਲੈਣ ਦਾ ਟਾਈਮ ਆ ਗਿਆ। ਹੁਣ ਆਪਣੀ ਗੱਲ ਜਿਹੜੀ ਘਰੇ ਰਹਿ ਜੂ ਉਹਦਾ ਫਾਇਦਾ ਹੋ ਜੂ ਬੇਬੇ, ਬਾਹਰ ਜਾ ਵੜੀ ਤਾਂ ਆਪਾਂ ਪੱਟੇ ਜਾਵਾਂਗੇ।
ਹਾਂ ਵੇ, ਐਂ ਤਾਂ ਤੂੰ ਬਥੇਰਾ ਸਿਆਣਾ ਹੈ, ਪਰ ਦੁੱਧ ਕਿਹਦਾ ਚੁੰਗਿਆ?
ਹਾਂ ਤੇ ਹੋਰ।
ਆਹੋ, ਦੁੱਧ ਤੇ ਗਿਆ ਹੈਗਾ। ਮੈਂ ਤੈਨੂੰ ਐਂ ਕਹਿਨੀ ਆ ਪੁੱਤ, ਦਿਮਾਗ ਟਿਕਾਣੇ ਰੱਖ ਕੇ ਜਮਾਂ ਐਨ ਗੱਲ ਨੂੰ ਉੱਥੇ ਪਹੁੰਚ ਜਾ, ਸਾਰਾ ਹਿਸਾਬ ਕਿਤਾਬ ਕਰ, ਉਹਦਾ ਪਤਾ ਕਿੰਨੀ ਜ਼ਮੀਨ ਹੈ, ਕਿਵੇਂ ਹੈ।
ਹੂੰ ਹੂੰ
ਜੇ ਉਹ ਉਹਨਾਂ ਨੇ ਗੱਲ ਚਲਾਈ ਨਾ ਦੁਬਾਰੇ ਮਿਲਣ ਗਿਲਣ ਦੀ, ਇਹਨੂੰ ਬੜਿਆ ਤੜਿਆ ਕੇ ਪੁੱਛ ਲੈ ਵੀ ਉਹ ਸੱਚੀ ਤੇਰੀ ਮਾਂ ਸੀ।
ਹੂੰ
ਕਹ ਚੱਲ ਕੋਈ ਨਾ, ਫੇਰ ਕੀ ਹੁੰਦਾ ਹੈ।
ਨਹੀਂ ਮੰਨੀ ਨਹੀਂ, ਮੰਨੀ ਨਹੀਂ।
ਮੰਨੀ ਨੀ, ਮੰਨੀ ਨੀ। ਇਹ ਮੈਨੂੰ ਲੱਗਦਾ ਵੀਰ ਇਹਦੇ ਨਾਲ ਦੁਰਦਸ਼ਾ ਹੀ ਜ਼ਿਆਦੇ ਹੋਈ ਹੈ।
ਆ ਤੂੰ ਕੋਈ ਨਹੀਂ, ਹੋਸ਼ ਹੋ ਗਿਆ, ਤੂੰ ਮੇਰੇ ਤੇ ਯਕੀਨ ਰੱਖ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਕੇ ਦਿਖਾਉਂ ਤੈਨੂੰ। ਆ ਮੈਨੂੰ ਤੂੰ ਕਹਿੰਦੀ ਆ ਖੋਟਾ ਸਿੱਕਾ, ਜਿੱਦੇ ਇਹ ਚੱਲਿਆ ਤੇ ਆਹ ਜਿਹੜੀ ਇੱਥੇ ਆ, ਇੱਥੇ ਵੀ ਚਿਪਸ ਚੜੀ ਪਈ ਹੂੰ,
ਹਾਂ, ਬਸ ਆਹੀ ਉਮੀਦ ਸੀ ਮੈਨੂੰ।
ਆਹੀਂ ਕਹਿਣਗੇ ਮੁੰਡਾ ਮੁੰਡਾ।
ਕਿਸੇ ਦਿਨ ਤਾਂ ਲੱਗਦਾ ਹੀ ਸੀ ਵੀ ਇਸ ਘਰ ਦੀ ਸਦੀ ਪਲਟੂਗੀ, ਪਲਟ ਗਈ।
ਹਾਂ ਹੂੰ
ਮੈਂ ਕਹਿੰਦੀ ਆ ਹੁਣ ਨਾ ਮੁੱਕਦੀ ਗੱਲ ਇਹ ਆ, ਇੱਕ ਤਾਂ ਇਹ ਆਪਾਂ ਨੂੰ ਐਂ ਦੱਸਦੇ ਵੀ ਸੱਚੀ ਉਹ, ਪਰ ਹੈਗੇ ਤਾਂ ਬਈ ਉਹ ਇਹਦੇ ਮਾਂ ਪਿਓ ਹੀ ਸੀ, ਇਹਦੇ ਭੈਣ ਭਾਈ ਸੀਗੇ।
ਇਹ ਕਹਿੰਦੀ, ਮੈਂ ਇਹਨੂੰ ਪੁੱਛਿਆ ਜਦੋਂ, ਮੈਂ ਕਿਹਾ ਵੀ ਐਂ ਤਾਂ ਕੋਈ ਆਉਂਦਾ ਨਹੀਂ ਬਰੂਪੀ, ਕਹਿੰਦੀ ਬਰੂ ਭਗਾਊ।
ਹੂੰ।
ਮੈਂ ਕਿਹਾ ਬਰੂਪੀ ਆ, ਐਂ ਕੌਣ ਆਉਂਦਾ, ਗੱਡੀ ਲਈ ਫਿਰਦੇ ਆ।
ਹਾਂ।
ਬਾਕੀ ਮੈਂ ਕਿਹਾ ਐਂ ਕਹੀ ਜਾਂਦੇ ਆ ਤੇਰੇ ਨਾਲ ਜ਼ਮੀਨ ਜਾਇਦਾਦ ਕਰਾਵਾਂਗੇ। ਮੈਂ ਕਿਹਾ ਆਪਾਂ ਤਾਂ ਕਹਿੰਦੇ ਨਹੀਂ, ਆਪਾਂ ਤਾਂ ਉਹਦੀ ਕੱਟੀ ਖਾਤਰ ਹੀ ਮੈਂ ਕਿਹਾ ਅੱਧੇ ਪਿੰਡ ਨਾਲ ਲੜੀ ਗਏ।
ਹੂੰ। ਕੁੱਤਾ ਨੀ ਕੋਈ ਦਿੰਦਾ ਫਰੀ ਚ ਕਿਸੇ ਨੂੰ, ਕੱਟੀ ਤਾਂ ਫੇਰ ਵੀ ਪੈਸਿਆਂ ਦੀ ਐ।
ਹਾਂ ਤੇ ਜਾਂ ਤਾਂ ਇਹਨੂੰ ਪਤਾ ਹੋਵੇ ਜਾਂ ਤੇਰੇ ਵਾਲੀ ਗੱਲ ਇਹਦੀ ਵਿਗੜੀ ਆ, ਗੱਲਾਂ ਤਾਂ ਦੋ ਆ।
ਇਹਦੀ ਇਹਦੀ ਵਿਗੜੀ ਐ, ਹੌਲੀ ਹੌਲੀ ਟਕਿਆ ਨਾ ਗੱਲ ਆਊਗੀ ਨੇੜੇ, ਇਹਦੇ ਨਾਲ ਮਿੱਠਤ ਨਾਲ ਰਹਾਂਗੇ ਤਾਂ ਸਾਰਾ ਭੇਤ ਖੋਲੂਗੀ।
ਹੂੰ
ਜਦੋਂ ਭੇਤ ਖੁੱਲ ਗਿਆ ਆਪਾਂ ਨੂੰ ਪਤਾ ਲੱਗ ਜੂਗਾ। ਜੇ ਕੋਈ ਗੱਲਬਾਤ ਬਣੀ ਨੇੜੇ ਲੱਗੀ ਤਾਂ ਕੁਛ ਨਹੀਂ ਹੁੰਦਾ। ਤੂੰ ਇਹਨੂੰ ਐਂ ਕਹਿ ਦੀ, ਕਹਿ ਦੇ ਕੋਈ ਗੱਲ ਨਹੀਂ, ਰੋਸੇ ਹੋ ਜਾਂਦੇ ਨੇ ਘਰਾਂ 'ਚ, ਲੜਾਈਆਂ ਹੁੰਦੀਆਂ ਨੇ।
ਹੂੰ
ਜੇ ਆਪਣਾ ਤੇਰਾ ਰਿਸ਼ਤਾ ਦੀ ਕੋਈ ਤਾਂ ਵਿਗਾੜ ਪਿਆ, ਜੇ ਤੇਰਾ ਉਹਨਾਂ ਨਾਲ ਰਿਸ਼ਤਾ ਹੀ ਨਾ ਹੁੰਦਾ ਤੇਰਾ ਵਿਗਾੜ ਕਾਹਦਾ ਪੈਂਦਾ ਹਨਾ। ਵੀ ਚੱਲ ਕਹਿ ਦੇਖ ਮੈਂ ਤੇਰੇ ਕਰਕੇ ਦਾਰੂ ਛੱਡਤੀ ਹਨਾ, ਵੀ ਹੁਣ ਤੈਨੂੰ ਮਾਂ ਵੀ ਕੁਛ ਨਹੀਂ ਕਹਿੰਦੀ ਹੈਗੀ, ਵੀ ਤੈਨੂੰ ਉਹਦੇ ਰੋਂਦੀ ਤੇ ਤੂੰ ਤਰਸ ਮੰਨ ਗਈ ਮਾਂ ਵੀ।
ਹੂੰ
ਕਹਿ ਹੁਣ ਨਾ ਤੂੰ ਬਸ ਇੱਕ ਇੰਨੀ ਕੁ ਬਣਾ ਲੈ ਵੀ ਜੇ ਤੇਰੀ ਉਹ ਮਾਂ ਹੈ, ਤੇਰਾ ਭਰਾ ਹੈ, ਕੋਈ ਗੱਲ ਨੀ, ਤੂੰ ਜਾ ਆਈ ਚਾਰ ਦਿਨ ਜਾ, ਫਿਰ ਐਂ ਦੱਸ ਦੇ ਵੀ ਉਹ ਤੇਰੇ ਨਾਲ ਕੋਈ ਕੁੱਟਮਾਰ ਕਰਦੇ ਸੀ, ਸਾਲਿਆਂ ਨੂੰ ਕਹਿ ਅਸੀਂ ਕਰਾਂਗੇ ਸਿੱਧੇ, ਫਿਰ ਦੂਜੇ ਲੋਟ ਹੋ ਜੀ।
ਹੂੰ
ਕਹਿ ਤੇਰੇ ਨਾਲ ਮੈਂ ਖੜਾ, ਮੇਰੀ ਮਾਂ ਖੜੀ ਐ।
ਮੈਂ ਸਾਰਾ ਕੁਝ ਕਹਿ ਤਾ ਉਹਨੂੰ, ਖਵਾ ਪਿਆ ਵੀ ਦਿੱਤਾ ਬੇਬੇ, ਉਹਨੂੰ ਲੀੜੇ ਕੱਪੜੇ ਦਾ ਵੀ ਕਹਿ ਤਾ, ਉਹਦੇ ਨਾਲ ਮੈਂ ਕੰਮ ਵੀ ਕਰਾ ਦਿੰਦਾ ਹੁਣ।
ਹੂੰ। ਹਾਂ। ਹਾਂ।
ਤੇ ਹੁਣ ਮੈਨੂੰ ਐਂ ਦੱਸ ਵੀ ਬੁੜੀ ਹੋਰ ਕਿਹੜੀ ਗੱਲ ਕਰਕੇ ਬੰਦੇ ਤੇ ਪ੍ਰਸੰਨ ਹੁੰਦੀ ਹੁੰਦੀ ਆ?
ਹਾਂ।
ਸਾਰਾ ਕੁਝ ਤਾਂ ਮੈਂ ਕਰਤਾ, ਦਿਆਲ ਹੋਈ ਨਹੀਂ ਰਹੀ ਹਜੇ, ਦੱਸ ਨਹੀਂ ਰਹੀ।
ਕਰਤਾ। ਜਿੱਦੇ ਤੂੰ ਉਹਨੂੰ ਐਂ ਕਹਿਤਾ ਨਾ, ਕਹਿ ਮੈਂ ਖੜਾ ਤੇਰੀ ਪਿੱਠ ਪਿੱਛੇ, ਮੇਰੀ ਮਾਂ ਖੜੀ ਐ, ਜੇ ਸਾਲਾ ਤੈਨੂੰ ਕੋਈ ਘੂਰੂਗਾ, ਚਾਹੇ ਤੇਰੀ ਮਾਂ ਹੈ ਚਾਹੇ ਤੇਰਾ ਭਾਈ ਹੈ, ਕਹ ਵੱਢ ਕੇ ਦੱਬ ਦੂੰ ਤੇਰੀਆਂ ਅੱਖਾਂ ਸਾਹਮਣੇ।
ਹੂੰ ਹੂੰ
ਤੂੰ ਇੱਕ ਵਾਰੀ ਮੈਨੂੰ ਗੱਲ ਦੱਸ ਵੀ ਤੇਰਾ ਫਰਕ ਕਿਵੇਂ ਪੈ ਗਿਆ।
ਹਾਂ ਵੀ ਵੀ ਹੋਇਆ ਕੀ ਹੈ
ਹਾਂ, ਤੂੰ ਐ ਨਾ ਜਾਣੀ ਕਹਿ ਵੀ ਮੈਂ ਦਾਰੂ ਪੀਣਾ ਜਾਂ ਦਾਰੂ ਪੀਣਾ ਜਾਂ ਨਹੀਂ ਹੈਗਾ, ਕਹਿ ਮੈਨੂੰ ਐ ਤੂੰ ਫੇਰ ਵੀ ਮੇਰੇ ਘਰ ਵਾਲੀ ਐ।
ਬਸ। ਹੂੰ ਜ਼ਮੀਰ ਜਾਗਦੀ ਆ ਮੇਰੀ, ਐਂ ਕਹਿ ਦੂੰ ਜਾਗਦੀ ਆ ਵੀ।
ਹਾਂ, ਐਂ ਕਹਿ ਦੀ, ਤੂੰ ਸਿਆਣਾ ਬਥੇਰਾ ਬਣਾ ਲੇਗਾ ਗੱਲ।
ਚੱਲ ਕੋਈ ਨੀ।
ਜਦੋਂ ਆਪਾਂ ਨੂੰ ਐ ਕਹਾਂਗੇ ਨਾ ਵੀ ਅਸੀਂ ਤੇਰੇ ਨਾਲ ਆਂਗੇ, ਤੂੰ ਸਾਡੀ ਨੂੰਹ ਐ, ਮੇਰੀ ਧੀ ਹੋਈ ਮੰਨ, ਜਦੋਂ ਸਾਡੇ ਘਰ ਦੀ ਇੱਜ਼ਤ ਹੈ, ਇਹ ਐਂ ਥੋੜਾ ਵੀ ਅਸੀਂ ਤੈਨੂੰ ਐਂ ਰੋਣ ਦੇਵਾਂਗੇ ਹਨਾ, ਵੀ ਰੁਲਣ ਨਹੀਂ ਦਿੰਦੇ।
ਹੂੰ ਹੂੰ ਹੂੰ।
ਨਾ ਤੈਨੂੰ ਰੋਣ ਦੀ ਲੋੜ ਆ, ਅਸੀਂ ਖੜੇ ਆ ਤੇਰੇ ਨਾਲ। ਤੂੰ ਬਸ ਵੀ ਚੱਲ ਕੋਈ ਨਾ, ਜੇ ਪਾਡੀ ਆ ਤਾਂ ਲੋਟ ਆਊਗੀ ਆਪਣੇ।
ਇੰਨੇ ਤਾਂ ਫੁੰਡ ਜੂ, ਪਾਡੀ ਤਾਂ ਹੈਗੀ ਆ ਥੋੜੀ ਜੀ।
ਜੇ ਜ਼ਿਆਦੇ ਹੁਸ਼ਿਆਰ ਹੁੰਦੀ ਨਾ, ਫਿਰ ਉਹ ਜਦੋਂ ਉਹਨੇ ਕਿਹਾ ਤੇ ਉਹਦੀ ਭਰਜਾਈ ਨੇ ਜ਼ਮੀਨ ਦੀ ਗੱਲ ਛੇੜੀ ਸੀ, ਉਹਦੀ ਕਹਿੰਦੀ ਮੈਂ ਇਹ ਤੋਂ ਕੀ ਲੈਣਾ ਦਾਰੂ ਪੀਣੇ ਤੋਂ, ਨਾਲੇ ਆ ਬੁੜੀ ਮੇਰੇ ਨਾਲ ਰੋਜ਼ ਲੜਦੀ ਆ।
ਹੂੰ, ਭੱਜ ਜਾਂਦੀ। ਨਾਲ ਇੱਕ ਗੱਲ ਹੋਰ ਆ, ਹੁਣ ਮੈਂ ਤਾਂ ਚੱਲ ਜਿਹੜੀ ਨਿਗਾਹ ਰੱਖਣੀ ਰੱਖਣੀ ਆ ਉਹ ਤੇ ਕੰਮ ਕਾਰ ਤਾਂ ਮੈਂ ਸਾਰੇ ਛੱਡ ਦੂੰਗਾ, ਉਹਦੇ ਤੇ ਹੀ ਹੋ ਜੂ ਗੱਲਾਂ।
ਹਾਂ। ਹੂੰ ਹੂੰ।
ਆਂਢ ਗੁਆਂਢ ਦੀ ਕੋਈ ਬੁੜੀ, ਕੋਈ ਰਿਸ਼ਤੇਦਾਰ, ਜਿਵੇਂ ਉਹਦੇ ਉਹ ਆਈ ਸੀ, ਉਹ ਤੂੰ ਹੱਲਣਾ ਨਹੀਂਗਾ, ਤੂੰ ਉਹਦੇ ਕੋਲ ਹੀ ਰਹਿਣਾ ਵੀ ਗੱਲ ਨਾ ਹੋ ਜੇ ਕੋਈ।
ਆ ਫੜ ਲੈ ਕੰਨ, ਐਦੂ ਮੁੜ ਕੇ ਮੈਂ ਸੁੰਨੀ ਨਾ ਛੱਡ ਕੇ ਜਾਵਾਂ।
ਹਾਂ,
ਮੈਂ ਉਹਨੂੰ ਹੀ ਕਹਿ ਦਿਆ ਕਰੂੰ ਭਾਈ ਬਣਾ ਲੈ ਚਾਹ। ਅਸਲ ਤਾਂ ਮੈਂ ਚੁੱਲ੍ਹੇ ਦੇ ਕੋਲ ਇੱਥੇ ਮੰਜਾ ਢਾ ਲਿਆ ਕਰੂੰ ਵੀ ਲਿਆ ਭਾਈ ਚਾਹ।
ਸੁੰਨੀ ਨਾ ਛੱਡੀ ਬਸ।
ਮੈਂ ਨਹੀਂ ਹੁਣ ਸੁੰਨੀ ਛੱਡਦੀ, ਹੁਣ ਜਿਹੜੀ ਹੋ ਗਈ ਸੋ ਹੋ ਗਈ।
ਤੇ ਇੱਕ ਫੋਨ ਫਾਨ ਜਾ ਨਿਗਾਹ ਰੱਖਿਆ ਕਰ, ਕਈ ਵਾਰੀ ਤੇਰੇ ਫੋਨ ਤੋਂ ਕਰ ਲੇ।
ਮੇਰੇ ਫੋਨ ਤੇ ਤਾਂ ਉਹ ਲੋਕ ਚੱਲ ਗਿਆ, ਇਹਨੂੰ ਕਿਹੜਾ ਪਤਾ ਹੈ ਨਾ, ਇਹਨੂੰ ਨੀ ਪਤਾ।
ਪਤਾ ਨਹੀਂ, ਚੱਲ ਬਸ ਬਾਹਲੇ ਕੀ ਕੰਨ ਖਾਣੇ ਆ, ਹੁਣ ਮੈਨੂੰ ਪਤਾ ਲੱਗ ਗਿਆ ਵੀ ਕੀ ਕਰਨਾ। ਹੂੰ
ਹਾਂ ਬਸ ਤੂੰ ਉਹ ਗੱਲ ਤੇ ਆਪਦਾ ਅਮਲ ਕਰ ਵੀ ਆਪਣੀ ਗੇੜ 'ਚ ਗੱਲ ਉੱਥੇ ਆ ਜੇ, ਆਪਾਂ ਇਹਨੂੰ ਕੀਲ ਲਈ।
ਹੂੰ। ਕਿਲ ਗਈ ਇਹ ਤਾਂ ਬਸ।
ਕਿਲ ਗਈ ਬਸ।
ਮੈਂ ਉਹ ਆ ਮੈਂ ਸਪੇਰਾ ਜਿਹੜਾ ਵੱਡਾ ਕਾਲੇ ਨਾਗ ਵਾਲੀਆਂ ਨਾਗਣਾਂ ਨੂੰ ਵੀ ਕਰਦੇ ਆ, ਉਹ ਤਾਂ ਮੈਂ ਦਾਰੂ ਜੀ ਪੀਣ ਕਰਕੇ ਹੋਇਆ ਪਿਆ ਸੀ। ਆ ਚੱਲ ਗਿਆ ਆਪਾਂ ਹੁਣ, ਤੇਰੇ ਨਾਲ ਮੈਂ ਇਹੋ ਜਿਹੀਆਂ ਗੱਲਾਂ ਕੀ ਕਰਾਂ।
ਚੱਲ ਚੱਲ ਕੋਈ ਨਾ, ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਆ।
ਹਾਂ
ਦੇਖ ਹੁਣ ਕੰਮ ਧੰਦਾ ਅੱਧੋਂ ਜ਼ਿਆਦੇ ਸਾਂਭ ਲਿਆ ਮੈਂ, ਹੁਣ ਕਿਤੇ ਤੂੰ ਉਹਨੂੰ ਐ ਨਾ ਕਹਿ ਦੀ ਮਾਂ ਕੱਲੀ ਕੰਮ ਕਰਦੀ, ਕਹ ਕੋਈ ਨਾ ਐ ਤਾਂ ਬੇਬੇ ਬਥੇਰਾ ਕੰਮ ਕਰ ਲੂਗੀ। ਤੂੰ ਸਮਾਂ ਕਹਿ ਦਿਆ ਕਰ, ਕੋਈ ਨਾ ਭਾਵੇਂ ਮਾੜਾ ਮੋਟਾ ਮੇਰੇ ਖਿਲਾਫ ਚੱਲ ਜੀ, ਕਹ ਬੁੜੀ ਬਥੇਰੀ ਤਕੜੀ ਐ, ਸਿਵਿਆਂ 'ਚ ਮੱਚੂਗੀ, ਕਰ ਲੈਣ ਦੇ, ਹਜੇ ਤੇਰੀ ਉਮਰ ਬਥੇਰੀ ਪਈ ਐ ਕੰਮ ਕਰਨ ਦੀ।
ਹੂੰ। ਬਾਏ।
ਉੱਤੋਂ ਦੀ ਹੋ ਜਾ ਕਰ, ਉਹਨੂੰ ਐ ਲੱਗੇ ਵੀ ਹਾਂ ਇਹ ਮੇਰੇ ਪੱਖ 'ਚ ਹੋ ਗਿਆ, ਮਾਂ ਦੇ ਵਿਰੁੱਧ ਹੈ, ਫੇਰ ਇਹ ਖੱਟਿਆ ਜਾਊਗਾ ਕੁਛ।
ਹਾਂ, ਉੱਤੋਂ ਨਹੀਂ ਰਹੂੰ ਹੁਣ ਮੈਂ। ਨਹੀਂ ਦੇਖੀ ਤਾਂ ਜਾਈ ਤੂੰ, ਸਿਉਣੇ ਦੀਆਂ ਕੰਧਾਂ ਕੱਢ ਦੂੰ ਬੇਬੇ, ਕੰਧਾਂ ਇੱਕ ਦਿਨ ਮੈਂ। ਤੂੰ ਕੀ ਜਾਣਦੀ ਆ ਮੈਨੂੰ ਤੂੰ, ਆ ਜਾ।
ਹਾਂ ਚੰਗਾ ਆ ਜਾ। ਮਿਸਤਰੀ ਪੁੱਛਿਆ ਮੈਂ ਫਿਰ।
ਮਿਸਤਰੀ ਥੋੜੀ ਦੂਜਾ ਲਿਆਵਾਂਗੇ, ਉਹ ਠੇਕਾ ਦੇ ਕੇ ਪ੍ਰਾਪਰਟੀ ਡੀਲਰ ਡੂਲਰ ਜੋ ਕੀ ਹੁੰਦੇ ਆ, ਉਹਨਾਂ ਤੋਂ ਕਰਾਵਾਂਗੇ ਕੰਮ, ਜਾਂ ਬਣੀ ਬਣਾਈ ਲੈ ਲਾਂਗੇ ਕੋਈ।
ਠੀਕ ਚੰਗਾ ਭਾਈ, ਮੇਰਾ ਤਾਂ ਕਮਰਾ ਲੈਦਾ ਪਾ ਕੇ ਉਹਦੇ 'ਚ ਏਸੀ ਲਵਾ ਦੇ।
ਨਾ
ਹੋਰ ਬਥੇਰਾ ਚਿਰ ਆ ਪੱਖਿਆਂ ਮੂਹਰੇ ਮੱਚ ਲੈ ਲੋਚ।
ਚੰਗਾ, ਇਹ ਇੱਕ ਇੱਕ ਬੁੜੀ ਰੱਖ ਦੂੰ ਤੇਰੀਆਂ ਲੱਤਾਂ ਘੁੱਟਣ ਨੂੰ।
ਵੇ ਨਾ ਐ ਹੁਣ ਮੈਂ ਇਹੀ ਜੇ ਸੁੱਖਾਂ ਭਾਲੇਗਾ ਵੀ ਮੇਰੀਆਂ ਲੱਤਾਂ ਹੀ ਦੁਖਦੀਆਂ ਰਹਿਣ।
ਓਏ ਉਹੀ ਜਿਹੜੇ ਰਾਜੇ ਮਹਾਰਾਜਿਆਂ ਦੇ ਖਾਨਦਾਨੀ ਬੰਦੇ ਹੁੰਦੇ ਆ, ਉਹੀ ਘਟਾਉਂਦੇ ਹੁੰਦੇ ਆ।
ਅੱਛਾ ਅੱਛਾ, ਠੀਕ ਆ ਠੀਕ ਆ, ਚੰਗਾ।
ਹਾਂ, ਤੇ ਹੋਰ ਇੱਕ ਅੱਧਾ ਮੈਂ ਰੱਖ ਦੂੰ ਨਾਲ, ਫੋਨ ਰੱਖੂੰ ਕੋਲੇ, ਜਿੱਧਰ ਜਾਇਆ ਕਰੂੰਗਾ ਵੀ ਸਰਦਾਰ ਸਾਹਿਬ ਜਾ ਰਹੇ ਆ, ਤੇ ਉਹ ਪਾਇਆ ਕਰੂਗਾ ਮੇਰੀ ਨੈੱਟ ਤੇ ਵੀਡੀਓ ਜੀ।
ਵੇ ਫਿਰ ਮੈਨੂੰ ਉਹ ਗੱਡੀ ਸਿਖਾ ਦੇਂਗਾ? ਮੈਂ ਤਾਂ ਗੱਡੀ ਆਪ ਹੀ ਚਲਾਇਆ ਕਰੂੰ।
ਗੱਡੀ ਸਕੂਟਰੀ ਸਿੱਖੀ ਪਹਿਲਾਂ ਤੂੰ, ਗੱਡੀ ਦਾ ਕਿ ਪਰ ਵੱਡੇ ਬੰਦੇ ਦਾ ਗੱਡੀ ਸਿੱਖਦੇ ਆ, ਗੱਡੀ।
ਹਾਂ ਰੇਤਾ ਪਿਆ ਕਰੂਗਾ ਮੇਰੇ ਤੇ।
ਆ ਜਾ, ਦੂਜੀ ਲਵਾਂਗੇ, ਜ਼ਮੀਨ ਖਾਸੀ ਦੱਸਦੇ ਆ।
ਹਾਂ ਆ ਜਾ।